ਰਹਿਣ ਦੇ, ਚਲਾ ਇਹਨੂੰ ਫੜ ਕੇ ਥਾਣੇ ਦੀ ਚਲਾ ਮੇਰੇ।
ਥਾਣੇ ਕਿੱਥੇ ਲੈ ਥਾਣੇ ਆਪੇ ਖੜੇ, ਤੇਰਾ ਕੀ ਕਾਰ ਮੈਨੂੰ ਖੜਨਾ ਥਾਣੇ?
ਤੇ ਤੇਰਾ ਕੀ ਅਧਿਕਾਰ ਹੈ? ਤੂੰ ਬੰਦੇ ਰੱਖਦਾ ਵਾ।
ਥਾਣੇ ਨਹੀਂ ਖੜ ਸਕਦੇ ਇਸ ਮਾਰੂ, ਮੈਨੂੰ ਆਪ ਲੈ ਜਾਣਗੇ ਥਾਣੇ।
ਤੂੰ ਤੇਰਾ ਕੀ ਅਧਿਕਾਰ ਆ?
ਤੇਰੇ ਕੋਲ ਕਿੱਥੇ ਡੰਡੇ ਮੈਨੂੰ ਤੂੰ ਤੇਰੇ ਕੋਲ ਡੰਡੇ ਕਿੱਥੇ ਮੈਨੂੰ ਥਾਣੇ ਖੜਨਾ ਤੂੰ?
ਤੇਰਾ ਕੀ ਅਧਿਕਾਰ ਆ? ਤੂੰ ਇੱਥੇ ਬੰਦੇ ਰੱਖੇ ਆ, ਤੇਰਾ ਕੀ ਅਧਿਕਾਰ ਆ? ਤੇ ਤੇਰੇ ਕੋਲ ਕਿੱਥੇ ਆ ਅਧਿਕਾਰ?
ਤੂੰ ਕਿੱਥੇ ਮੈਨੂੰ ਥਾਣੇ ਲੈ ਜਾਏਗਾ?
ਤੂੰ ਬੰਦੇ ਕਿੱਦਾਂ ਰੱਖੇ ਆ? ਉਹ ਵੀਡੀਓ ਪਾਓ, ਉਹ ਬਣਾਓ ਵੀਡੀਓ। ਆ ਜਾ, ਜਾ ਲੱਗੇ ਜਾ, ਲੱਗੇ ਜਾ, ਲੱਗੇ ਜਾ। ਕੋਈ ਗੱਲ ਨਹੀਂ, ਹੁਣ ਰੱਖ ਦੇ ਇਹਨਾਂ ਨੂੰ, ਰੱਖ ਦੇ, ਸੁੱਟ ਦੇ ਇਹਨੂੰ ਇੱਥੇ, ਸੁੱਟ ਦੇ। ਹੁਣ ਨਹੀਂ, ਹੋਰ ਨਹੀਂ ਚੁੱਕਣਾ। ਆ ਜਾ, ਵਾਧੂ ਕੰਮ ਕਰ ਲਿਆ ਆਪਾਂ। ਰਾਜੂ ਇੱਧਰ ਆ ਜਾ, ਵਾਧੂ ਕੰਮ ਕਰਾਤਾ ਇਹਨਾਂ ਨਾਲ। ਆ ਜਾ, ਆ ਜਾ, ਹੁਣ ਹੋਰ ਨਹੀਂ ਕੰਮ ਕਰਨਾ, ਠੀਕ ਆ? ਆ ਜਾ, ਬੈਠ ਇੱਥੇ, ਬਹਿ ਜਾ ਬੇਟਾ। ਫਾਦਰ ਸਾਹਿਬ ਤੁਹਾਡੇ ਬੱਚਿਆਂ ਦੀ ਨਾ ਵੀਡੀਓ ਲਈ। ਆਪਕੇ ਫਾਦਰ ਸਾਹਿਬ, ਆਪਕੇ ਪਿਤਾ ਜੀ ਜੇ ਕਿੱਥੋਂ ਲੈਂਦਾ ਬੰਦੇ ਨੂੰ ਹੈ? ਕਦੋਂ ਦਾ ਭੈਣੇ? ਆਪੇ ਆਇਆ ਜਾਣ ਡਿਆ ਸੀ ਹਨਾ, ਪਰ ਦੇਖੋ ਕੀ ਹਾਲਾਤ ਬਣਾਏ ਤੁਸੀਂ ਇਹਦੇ।
ਦੂਜੇ ਦਿਨ ਕਹਿੰਦੇ ਨੂੰ ਨਹਾਉਂਦੇ ਆ, ਕੱਪੜੇ ਧੋ ਕੇ ਰੱਖੇ ਆਂਦੇ।
ਕੋਈ ਗੱਲ ਨਹੀਂ, ਤੁਸੀਂ ਨਾ ਅਹ, ਆਪਣੇ ਅੱਬੂ ਨੂੰ ਆਵਾਜ਼ ਮਾਰਿਓ।
ਅੱਬੂ ਨੇ
ਉਹ ਕੱਟ ਕੇ ਗਿਆ
ਕੱਟ ਤੇ ਗਿਆ।
ਇਕੱਠ ਤੇ ਗਿਆ ਵਾ। ਆ ਵੇਖ ਲਓ ਅਹ, ਕਿੰਨੀਆਂ ਮੱਝਾਂ ਤੁਸੀਂ ਰੱਖੀਆਂ ਵਾ। ਇਹਦੇ ਬਾਰੇ ਮੈਨੂੰ ਅਹ, ਪਤਾ ਲੱਗਾ, ਇਹਦੇ ਬਾਰੇ ਮੈਨੂੰ ਕਿਸੇ ਨੇ ਦੱਸਿਆ ਵਾ ਵੀ ਤੁਸੀਂ ਇਹ ਬੰਦਾ ਰੱਖਿਆ ਗੁਜਰਾਂ ਨੇ ਹਨਾ। ਹੁਣ ਤੁਹਾਡੇ ਕਿੰਨੇ ਨਿੱਕੇ ਨਿੱਕੇ ਬੱਚੇ ਆ, ਤੁਹਾਡੇ ਬੱਚੇ ਨੂੰ ਇਸ ਨੂੰ ਕੋਈ ਗੁਲਾਮ ਬਣਾ ਕੇ ਆਪਣੇ ਕੋਲ ਰੱਖ ਲੇ ਤੇ ਤੁਹਾਨੂੰ ਵਧੀਆ ਲੱਗੂਗਾ? ਇਹ ਦੱਸੋ, ਸੱਚ ਸੱਚ ਦੱਸ ਦਿਓ, ਕਿੰਨਾ ਚਿਰ ਹੋ ਗਿਆ ਲੈ ਕੇ ਆਏ ਨੂੰ?
ਇਹਨੂੰ ਆਏ ਦਸ ਦਿਨ ਹੀ ਹੋਏ ਆ।
ਅੰਕਲ ਇਹਨੂੰ ਦਸ ਦਿਨ ਹੋ ਗਏ। ਇਹਨੂੰ ਪੁੱਛ ਲੈ ਭਾਵੇਂ।
ਸਾਡੇ ਇੱਥੇ
ਇਹ ਦਿਮਾਗੀ ਸਹੀ ਨਹੀਂ ਆ, ਦਿਮਾਗੀ ਸਹੀ ਨਹੀਂ ਹੈ ਇਹ ਬੰਦਾ।
ਦਸ ਦਿਨ ਹੋ ਗਏ।
ਤੁਹਾਨੂੰ ਵੀ ਪਤਾ ਦਿਮਾਗੀ ਨਹੀਂ ਸਹੀ ਹੈ।
ਤੇਰਾ ਕਾਕੇ।
ਆਵੇ ਆ ਗਿਆ, ਆਵਾ ਤੁਹਾਡਾ ਆ ਜਿਹੜਾ
ਨਹੀਂ।
ਇਹ ਤੁਹਾਡਾ ਨਹੀਂ ਆ? ਹਾਂ, ਠੀਕ ਠਾਕ।
ਠੀਕ ਆ, ਤੁਹਾਡੀ ਵੀਡੀਓ ਬਹੁਤ ਵੇਖਦਾ ਮੈਂ।
ਤਾਂ ਧੰਨਵਾਦ ਵੀਰ ਜੀ ਤੁਹਾਡਾ। ਤੇ ਬੁਲਾਇਓ ਇਹਨਾਂ ਦੇ ਪਰਿਵਾਰ ਨੂੰ, ਬੁਲਾਇਓ।
ਉਹ ਗਏ ਕੱਠ ਤੇ ਆਓ
ਤੇ ਬੁਲਾ ਲਓ, ਕੋਈ ਗੱਲ ਨਹੀਂ ਆ, ਫੋਨ ਲਾਇਓ ਉਹਨਾਂ ਨੂੰ।
ਹੁਣੇ ਗਏ ਅਜੇ।
ਤੇ ਕੋਈ ਗੱਲ ਨਹੀਂ, ਫੋਨ ਲਾ ਲਓ ਉਹਨਾਂ ਨੂੰ। ਇਹ ਵੇ ਬੰਦਾ ਰੱਖਿਆ ਯਾਰ, ਦਿਮਾਗੀ ਸਹੀ ਨਹੀਂ ਆ। ਠੀਕ ਹੈ ਜੀ।
ਪੰਜਾਬੀ
ਹਾਂ, ਨਹੀਂ ਪੰਜਾਬੀ ਨਹੀਂ ਆ, ਆਵਾਜ਼ ਭਾਸ਼ਾ ਹੋਰ ਇਹਦੀ ਕੋਈ, ਤੇ ਲੱਗਦਾ ਤਾਂ ਮੈਨੂੰ ਸ਼ਾਇਦ ਹੋ ਸਕਦਾ ਪੰਜਾਬੀ ਹੋਵੇ। ਪੰਜਾਬੀ ਆ ਬੰਦਾ ਇਹ।
ਰੱਖਿਆ ਤਾਂ ਮੈਂ ਕਹਿੰਦਾ ਫ੍ਰੀ ਜਾਂਦਾ। ਕਿੰਨਾ ਕਿੰਨਾ ਟਾਈਮ?
ਇਹ ਦਸ ਕੁ ਦਿਨ ਹੋ ਗਏ ਆਏ ਨੂੰ।
ਦਸ ਦਿਨ।
ਇੱਥੋਂ ਬੁਲਾਇਆ ਸੀ।
ਇਹ ਪਤਾ ਕੀ ਕਰਦੇ ਆ ਇਹ ਇਹ ਜਦੋਂ ਕੋਈ ਦਿਮਾਗੀ ਸਹੀ ਨਾ ਨਾ ਹੋਵੇ, ਇਹਨਾਂ ਨੂੰ ਦਿਖ ਪਵੇ ਤੇ ਇਹ ਭੋਚਲ ਕੇ ਆਪਣੇ ਨਾਲ ਲੈ ਆਉਂਦੇ ਆ।
ਹਾਂ, ਨਹੀਂ ਪਹਿਲੋਂ ਤਾਂ ਨਹੀਂ ਗਾ, ਮੈਂ ਐਵੇਂ ਝੂਠ ਮਾਰ ਦਵਾਂ।
ਪਤਾ ਮੈਨੂੰ ਜਦੋਂ ਦਾ ਆਇਆ, ਮੈਨੂੰ ਵੀ ਪਤਾ ਵਾ, ਠੀਕ ਹੈ ਜੀ।
ਹਾਂ, ਆਹੋ ਹੈ, ਅੱਠ ਦਸ ਦਿਨਾਂ ਦੇ ਵਿੱਚ ਵਿੱਚ ਮੈਂ ਇੱਕ ਦਿਨ ਵੇਖਿਆ ਸੀਗਾ।
ਹਾਂ, ਅੱਠ ਦਸ ਦਿਨ ਹੀ ਹੋਏ ਆ ਹਨਾ। ਉਹ ਚੱਲ ਇਹਦੀ ਕਿਸਮਤ ਤੇ ਚੰਗੀ ਆ ਤੇ ਇਹਨੂੰ ਭੋਚਲ ਭੱਜ ਕੇ ਇਹਨਾਂ ਨੇ ਫੜ ਲਿਆ।
ਹਾਂ, ਅੱਠ ਦਸ ਦਿਨ ਹੀ ਹੋਏ ਆ। ਹਾਂ।
ਹੁਣ ਆਪਣੇ ਚਲੋ ਇਹ ਇਹ ਆ ਹਾਲਾਤ ਇਹਦੇ ਵੇਖੋ ਕਿਵੇਂ ਦੇ ਆ। ਆ ਵੇਖੋ, ਪੈ- ਆ ਜਿਹੜੇ ਡੰਗਰ ਵਿਖਾਉਣਾ ਮੈਂ ਤੁਹਾਨੂੰ। ਆ ਵੇਖੋ ਵੀਰੇ, ਇਹਨਾਂ ਦੇ ਮੈਂ ਡੰਗਰ ਵਿਖਾਉਣਾ ਕਿੰਨੇ ਡੰਗਰ ਆ ਇਹਨਾਂ ਦੇ। ਤੇ ਆ ਵੇਖੋ ਸਾਰੇ ਪਿੰਡ ਜਿੰਨੇ ਨਾਲ ਡੰਗਰ ਰੱਖੇ ਆ, ਗੋਹਾ ਕੂੜਾ ਕਰਦੇ ਆ। ਇਸ ਬੰਦੇ ਨੂੰ ਅਸੀਂ ਅਹ, ਇਹਨਾਂ ਦੇ ਵਾੜੇ ਤੋਂ ਲੈ ਕੇ ਆਏ। ਅੱਜ ਆਏ ਆਏ ਅਸੀਂ ਅੰਮ੍ਰਿਤਸਰ ਆਏ ਆ, ਆ ਜੀਟੀ ਰੋਡ ਜਿਹੜਾ ਸਾਹਮਣੇ ਲੱਗਦਾ ਵਾ, ਤੇ ਕਿਸੇ ਵੀਰ ਨੇ ਸਾਨੂੰ ਇਹਦੀ ਦੱਸ ਪਾਈ ਸੀਗੀ ਕਿ ਇਹ ਜਿਹੜਾ ਦਿਮਾਗੀ ਸਹੀ ਨਹੀਂ ਆ, ਇਹ ਇਹਨਾਂ ਨੇ ਰੱਖਿਆ ਵਾ। ਭੈਣੇ ਸੱਦੀ ਉਹਨਾਂ ਨੂੰ,
ਅੰਕਲ ਉੱਥੇ ਗਿਆ ਕੱਠ ਦੇ।
ਨੰਬਰ ਤੇ ਦੇ ਮੈਨੂੰ।
ਨੰਬਰ ਨਹੀਂ ਹੈਗਾ ਸਾਡੇ ਕੋਲ।
ਨਹੀਂ, ਤੁਹਾਡੇ ਤੇਰਾ ਡੈਡੀ ਆ,
ਨਹੀਂ, ਮੇਰਾ ਮਾਮਾ।
ਤੇਰਾ ਮਾਮਾ ਵਾ।
ਹਾਂਜੀ।
ਆਉਣਾ ਕਦੋਂ ਉਹਨਾਂ ਨੇ?
ਮੈਂ ਅੱਜ ਸ਼ਾਮੀ ਦਾ ਕੱਲ।
ਫਿਰ ਇਹਨੂੰ ਲੈ ਜਾਈਏ, ਗੱਡੀ 'ਚ ਬਿਠਾ ਕੇ ਇਹਨੂੰ ਲੈ ਜਾਈਏ। ਠੀਕ ਆ, ਆਉਂਦਾ ਉਹਨਾਂ ਨੂੰ ਪੁੱਛ ਲੈਨੇ ਫਿਰ। नाम क्या है तेरा?
मतलब
राजू आ। और आपके पिता का नाम क्या है?
एक नाम चेचरण चेचरण चेचरण।
हैं? चेचा रामा। ए आपका गांव?
गौतकौले।
कवली। कवली। ए भाजी, ए कवली गांव हैगा कोई? कवली। आप पंजाब के रहने वाले हो या हिमाचल, हरियाणा, कहाँ के रहने वाले हो?
मैं आता पंजाब से आया था।
हाँ जी, पंजाब से आया था। नहीं, आप गा- पंजाब के रहने वाले हो, गुजरात के, एमपी के, कहाँ के रहने वाले हो? पं...
मतलब कम करो आ गया, हम घर में दाखला।
है? दिखाओ हाथ तो दिखाओ अपना।
ਨਿਸ਼ਾਨ ਨਹੀਂ ਹੁੰਦੇ।
ਸੁਣੋ, ਕੱਟ ਤੇ ਕਿੱਥੇ ਗਿਆ ਹੈ? ਤਰਨ ਤਾਰਨ ਫਿਰ ਲੱਗ ਗਈ ਆ।
ਗੋਲੀ ਗਾਲੀ ਚੱਲੀ ਨਾ ਪਹਿਲੋਂ ਕਿਤੇ, ਉਹ ਬਜ਼ੁਰਗ ਕੋਈ ਖਤਮ ਹੋ ਗਿਆ।
ਅੱਛਾ, ਤੇ ਵੇਖੋ ਕੀ ਬਣਾਏ ਪਏ ਇਹਦੇ। ਆਹ ਵੇਖੋ ਪੁੱਤ, ਠੀਕ ਆ। ਤੇ ਆਪ ਆਪਦੇ ਵੇਖੋ ਅਹ ਭੈਣ, ਆਪਾਂ ਸੋਹਣੇ ਤੇ ਕੱਪੜੇ ਲਏ ਆ, ਸਭ ਕੁਝ ਸੋਹਣਾ ਪਾਇਆ ਵਾ ਹਨਾ। ਜੇਕਰ ਇਹ ਕੰਮ ਕਰਦਾ ਤੇ ਕੀ ਹਾਲਾਤ, ਗੋਹੇ ਨਾਲ ਲਿਬੜਿਆ ਪਿਆ ਸਾਰਾ ਬੰਨੇ। ਅੱਜ ਇਹ ਵੇਖੋ ਸਾਰੇ ਸਰੀਰ ਤੇ ਗੋਹਾ ਗੋਹਾ ਲੱਗਾ ਪਿਆ ਇਹਦੇ ਤੇ।
ਉਹ ਨਹੀਂ ਆਮ ਸਾਡਾ
ਹੁਣ ਤੁਸੀਂ ਹੈਗੇ ਬੱਚੇ ਜੇ, ਤੁਸੀਂ ਹੈਗੇ ਬੱਚੇ ਜੇ, ਹੁਣ ਮੈਂ ਤੁਹਾਡੇ ਨਾਲ ਕੀ ਬੈਸਾਂ?
ਠੀਕ ਆ।
ਪਰਿਵਾਰ ਤੁਹਾਡਾ ਇੱਥੇ ਘਰੇ ਨਹੀਂ ਹੈਗਾ। ਇਹਦੀ ਕੋਈ ਰਿਪੋਰਟ ਰਿਪੋਰਟ ਕਹੀ ਪਾਪਾ ਨੇ, ਤੁਹਾਡੇ ਡੈਡ ਨੇ, ਅੱਬੂ ਨੇ ਕੋਈ?
ਨਹੀਂ, ਇਹ ਇਹ ਨਹੀਂ, ਇਹ ਵੱਖਰਾ ਇਹਨਾਂ ਦਾ ਡੇਰਾ ਪੜਦਾ ਆ ਰਾਣਾ ਹੈ।
ਇਹਨਾਂ ਕੋਲ ਹੋਰ ਵੀ ਬੰਦੇ ਹੈਗੇ ਆ, ਹੈਗੇ ਆ ਨਾ?
ਨਹੀਂ।
ਇੱਧਰ ਆ, ਗੱਲ ਤੇ ਸੁਣ। ਨਹੀਂ ਹੈਗੇ ਹੋਰ? ਜੇ ਮੈਂ ਦਿਖਾ ਦੇ ਤਾਂ।
ਮੈਂ ਸਾਡੇ ਕੋਲ ਨਹੀਂ ਹੈ, ਸਾਡਾ ਘਰ ਉੱਪਰ।
ਇਹਨਾਂ ਕੋਲ ਤੇ ਹੈਗੇ ਆ ਨਾ? ਇਹਨਾਂ ਇਹਨਾਂ ਕੋਲ ਤੇ ਹੈਗੇ ਆ ਨਾ?
ਉਹ ਭਲਵਾਨ।
ਉਹਨਾਂ ਕੋਲ ਅੰਕਲ ਹੈ ਨਹੀਂ।
ਨਹੀਂ, ਇਹਦੇ ਕੋਲ ਇਹੋ ਹੀ ਆ, ਇਹਦੇ ਕੋਲ ਇਹੋ ਹੀ ਆ।
ਹੈ? ਜੇ ਹੋਰ ਮੈਂ ਲੱਭ ਲੈਣਾ
ਜਿੰਨਾ ਕੋਲ
ਤੇ ਫਿਰ ਸਜ਼ਾ ਕੀ ਹੋਵੇ? ਹੈ, ਦੱਸ। ਇੱਧਰ ਤੇ ਆ, ਗੱਲ ਸੁਣ।
ਉਹਨੂੰ ਖਾ ਲੈਣਾ ਅੰਦਰ, ਕਿੱਧਰ ਗਿਆ ਦੂਜਾ?
ਮੈਂ ਇੱਧਰ ਗੱਲ ਸੁਣ। ਬੰਦੇ ਹੈਗੇ ਇਹਨਾਂ ਕੋਲ ਹੋਰ?
ਇੱਕ ਹੈਗਾ ਉਹਦਾ।
ਹੈਗਾ ਨਾ?
ਆਹੋ, ਉਹ ਦੂਜੇ ਬੰਦੇ ਕੋਲ ਆ, ਪਰਲੇ ਬੰਨੇ।
ਕਿੱਥੇ ਆ, ਕਿੱਥੇ ਆ ਉਹ?
ਉਧਰ ਉਹਦੇ ਕੋਲ ਨਹੀਂ ਹੈਗੇ।
ਇੱਧਰ ਬਾਤ ਸੁਣ।
ਉਹ ਤਿੰਨ ਡੇਰੇ ਜਿਹੜੇ ਇਹਨਾਂ ਦੇ।
ਇਹ ਭੱਜ ਗਈ ਹੈ ਨਾ। ਪਹਿਲੇ ਬੰਦੇ ਤੁਹਾਡੇ ਕੋਲ ਹੋਰ ਵੀ ਹੈਗੇ ਆ?
ਸਾਡਾ ਉਹ ਡੇਰਾ ਸੀ, ਕੋਈ ਬੰਦਾ ਨਹੀਂ।
ਇੱਥੇ ਇੱਥੇ ਹੋਰ ਵੀ ਹੈਗੇ ਬੰਦੇ। ਇਹ ਭੈਣ ਦੀ ਵੀਡੀਓ ਨਾ ਲਈ। ओ गुड़िया, मेरी बात सुन, मैं कुछ नहीं बोलता, तू मेरी बच्ची जैसी है, ठीक है? और बंदे कहाँ पे है मेरे को बता दे, तो तेरे को कुछ नहीं बोलता मैं।
ਅੰਕਲ ਨਹੀਂ ਹੈਗੇ ਹੋਰ, ਸਾਡਾ ਘਰ ਉੱਪਰਲਾ।
कसम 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 खाओ खुदा की।
बोल दे, कसम से बोल दे कि जहाँ पे बंदे नहीं है मैं चले जाता हूँ, अभी चले जाता हूँ। बोल दे,
ਮੈਂ ਕਿਹਾ ਸਾਡਾ ਘਰ ਉਹ ਪਰਲਾ ਵਾ। ਮੈਂ
तू बोल दे जहाँ पे बंदे नहीं है।
ਹਜ਼ਾਰ ਰੁਪਇਆ ਖੜਾ।
ਪਰ ਜੇ ਇੱਥੇ ਮਾਤਾ ਬੰਦੇ ਨਿਕਲ ਆਏ ਫਿਰ ਮੈਂ ਪੁਲਿਸ ਲਿਆਉਣੀ ਜੇ ਨਾਲ। ਐਦਾਂ ਪਿਆਰ ਨਾਲ ਦੇ ਦੋਗੇ ਤੇ ਚੰਗੀ ਗੱਲ ਆ।
ਬਾਪੂ ਤੁਹਾਡੇ ਸਾਹਮਣੇ ਹੈਗੇ, ਅਸੀਂ ਆਪ ਦੇਖ ਰਹੇ।
ਨਹੀਂ ਮਾਤਾ ਜੀ, ਐਦਾਂ ਪਿਆਰ ਨਾਲ ਦੇ ਦੋਗੇ, ਮੈਂ ਪੁਲਿਸ ਨਹੀਂ ਲੈ ਕੇ ਆਇਆ, ਮੈਂ ਕੁਝ ਨਹੀਂ ਲੈ ਕੇ ਆਇਆ, ਪਰ ਜੇ ਐਦਾਂ ਬੰਦਾ ਨਾ ਦਿੱਤਾ ਤੇ ਮੈਂ ਪੁਲਿਸ ਲਿਆਉਣੀ ਜੀ ਹੁਣੇ। ਗੁੜੀਆ ਕਿੱਥੇ ਬੰਦੇ ਦੂਜੇ?
ਪਰ ਮੈਂ ਸਾਡਾ ਘਰ ਉਹ ਪਰਲਾ ਵਾ, ਮੈਂ ਮੇਰੀ ਮਾਸੀ ਦੇ ਘਰ।
ਇੱਥੇ ਪ- ਇੱਥੇ ਬੰਦੇ ਹੈਗੇ ਆ ਨਾ ਭੈਣੇ, ਤੁਹਾਡੇ ਤੋਂ ਗੁਲਾਮ ਬੰਦੇ ਇੱਥੇ ਹੈਗੇ ਆ। ਦੱਸ ਦੋ, ਮੈਂ ਏਦਾਂ ਹੀ ਲੈ ਜਾਊਂਗਾ ਭੈਣੇ।
ਆ ਸਾਡੇ ਕੋਲ ਹੈਗਾ।
ਇੱਕ ਹੋਰ ਵੀ ਆ ਹੈਗਾ ਇਹਨਾਂ ਤੁਹਾਡੇ ਵਾੜੇ 'ਚ ਹੀ ਆ, ਪੁਰਾਣਾ ਬੰਦਾ ਵਾ ਨਾਲੇ ਉਹ।
ਜੇ ਦੱਸ ਦੋ, ਅਸੀਂ ਲੈ ਜਾਣਾ ਚੱਕ।
ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ ਕਿ ਉਹ ਬੰਦਾ ਕਾਫੀ ਚਿਰ ਤੋਂ ਆ ਤੁਹਾਡੇ ਕੋਲ। ਹੋਰ ਦੱਸ। ਹਾਂ, ਚਾਰ ਬੰਦੇ ਹੋਰ ਆ ਤੁਹਾਡੇ ਕੋਲ।
ਜਾਂ ਇਹਨਾਂ ਨੂੰ ਵੀਡੀਓ ਵਿਖਾ ਦਿਓ।
ਜੇ ਮੈਂ ਵੀਡੀਓ ਦਿਖਾਤੀ ਤੇ ਭੈਣੇ ਸਾਰੇ ਮੈਂ ਕਾਰਵਾਈ ਕਰਾਉਣੀ ਜੀ ਪੁਲਿਸ ਦੀ, ਠੀਕ ਆ? ਤੁਸੀਂ ਮੇਰੀਆਂ ਭੈਣਾਂ ਵਰਗੀਆਂ ਜੇ, ਮੈਂ ਇਸੇ ਕਰਕੇ ਤੁਹਾਡੀ ਤੁਹਾਡੀ ਮੈਂ ਵੀਡੀਓ ਨਹੀਂ ਬਣਾ ਰਿਹਾ, ਠੀਕ ਹੈ ਜੀ।
ਇਹ ਸਾਰੇ ਡੇਰੇ ਚਾਰ ਬੰਦੇ ਇੱਕ ਆ ਆਉਂਦੇ।
ਹਾਂ, ਆਹ ਵੀ ਇੱਕ ਬੰਦਾ, ਇਹ ਤੇ ਨਹੀਂ ਇਹਨਾਂ ਦਾ ਹੀ ਆ, ਇਹ ਇਹ ਇਹਨਾਂ ਦਾ ਹੀ ਆ।
ਨਹੀਂ ਨਹੀਂ,
ਹੈ ਰੱਖੇ ਆ, ਨਹੀਂ ਹੈਗੇ ਆ ਭੈਣੇ। ਭੈਣ ਗੱਲ ਤੇ ਸੁਣ, ਇਧਰ ਆ, ਮੰਗਾ ਦਿਓ। ਮੈਂ ਲੜਦਾ ਨਹੀਂ ਆ ਤੁਹਾਡੇ ਨਾਲ, ਕੁਝ ਗਲਤ ਨਹੀਂ ਕਰਦਾ, ਮੈਂ ਏਦਾਂ ਹੀ ਬੰਦੇ ਲੈ ਕੇ ਚੱਲ ਜੂੰਗਾ।
ਪੱਠਿਆਂ ਨੂੰ ਗਿਆ ਪੱਠਿਆਂ ਨੂੰ ਗਏ।
ਹੈ ਪੱਠੇ ਲੈਣ ਗਏ ਉਹ ਬੰਦੇ? ਚਲੋ ਮੰਗਾ ਫਿਰ ਉਹਨਾਂ ਨੂੰ। ਹੋਰ ਵੀਰੇ ਕਿੱਦਾਂ? ਤੁਹਾਡਾ ਕਿਹੜਾ ਘਰ ਆ? ਪਰਲਾ। ਬੰਦੇ ਰੱਖੇ ਆ ਯਾਰ ਇਹਨਾਂ ਨੇ, ਬੰਦੇ ਰੱਖੇ ਇਹਨਾਂ ਨੇ। ਜੇ ਮੈਂ ਬੰਦੇ ਵਿਖਾ ਦਿੱਤੇ ਤੇ ਕੀ ਸਜ਼ਾ?
ਚਾਰ ਬੰਦੇ ਆ ਤੇ ਵੀਡੀਓ ਵਿਖਾ ਕੇ ਸਜ਼ਾ ਬਣੀ ਫੁੱਲ ਝੂਠੀ ਬਣੀ ਸਾਰੇ।
ਤੁਸੀਂ ਕਿਹਾ ਨਹੀਂ ਰੱਖੇ, ਜੇ ਮੈਂ ਬੰਦੇ ਵਿਖਾ ਦਿੱਤੇ ਤੇ ਕੀ ਸਜ਼ਾ ਮੰਨੋਗੇ?
ਵੀਡੀਓ ਵਿਖਾ ਕੇ ਇੱਕ ਹੜ ਤੋਂ ਵੀਡੀਓ ਬਣੀਆਂ ਬੰਦਿਆਂ ਦੀਆਂ।
ਹੈ ਇੱਕ ਤਾਂ ਆਹ ਬੰਦਾ ਹੀ ਉਹ ਮੰਨਦਾ, ਇੱਕ ਪੱਠੇ ਲੈਣ ਗਿਆ ਜੀ।
ਬੜੇ ਲੈਣੇ ਬੰਦੇ ਸਾਡੇ ਗਏ ਆ, ਕੀ ਪਤਾ।
ਹਾਂ,
ਏਦਾਂ ਦੇ ਦੋਗੇ ਤੇ ਕੋਈ ਗੱਲ ਨਹੀਂ।
ਜੇ ਤੇ ਪਿਆਰ ਨਾਲ ਦੇ ਦੇਣਗੇ ਠੀਕ ਹੈ, ਨਹੀਂ ਤੇ ਫਿਰ ਦੂਜੇ ਲੋਕ ਲੈ ਲਾਂਗੇ ਇਹਨਾਂ ਤੋਂ। ਗੁੜੀਆ ਕਿੱਥੇ ਤਾਰਿਆ ਬੰਦਾ? ਕਿੱਥੇ ਹੋ? ਇਧਰ ਆ। ਪਹਿਲੇ ਕਿੱਥੇ ਉਹ ਬੰਦਾ ਜਿਹੜਾ ਪੱਠੇ ਲੈਣ ਗਿਆ ਨਾਲ? ਪਿਆਰ ਨਾਲ ਬੰਦੇ ਦੇ ਦੇਣਗੇ। ਚਲੋ ਤੁਸੀਂ ਕੁਝ ਨਹੀਂ, ਮੇਰੇ ਭੈਣਾਂ ਵਰਗੀਆਂ ਜੇ, ਮੈਂ ਤੁਹਾਡੇ ਨਾਲ ਲੜਦਾ ਨਹੀਂ ਆ, ਠੀਕ ਹੈ ਜੀ। ਜੇ ਤੇ ਪਿਆਰ ਨਾਲ ਬੰਦੇ ਦੇ ਦੇਣਗੀਆਂ, ਮੈਂ ਆਣ ਕੇ ਲੈ ਜਾਣਾ ਵਾ, ਤੇ ਜੇ ਪਿਆਰ ਨਾਲ ਨਹੀਂ ਦਿੱਤੇ ਤੇ ਲੈ ਤੇ ਮੈਂ ਫਿਰ ਵੀ ਲੈਣੇ ਆ, ਫਿਰ ਮੈਂ ਪੁਲਿਸ ਖੜ ਕੇ ਲੈ ਕੇ ਜਾਊਂਗਾ, ਫਿਰ ਸਜ਼ਾ ਵੀ ਹੋਊਗੀ। ਅੱਛਾ ਅੱਛਾ, ਆ ਆ ਮੈਨੂੰ ਲੱਗਦਾ ਹੁਣੇ ਧੋ ਕੇ ਪਾਏ ਇਹਨੂੰ ਹਨਾ?
ਪਾਏ ਧੋ ਕੇ ਕੱਲ ਲਾਏ। ਇਹ ਨਹੀਂ ਪਾਏ, ਕੱਲ ਦੇ ਪਾਏ ਆ। ਤੇ ਆਹ ਧੋ ਕੇ ਕੱਪੜੇ ਤੇ।
ਹਾਂ, ਆ ਵੇਖੀ, ਆ ਵੇਖੀ, ਮ- ਮਾੜਾ ਜਿਹਾ ਗੋਰੇ ਵਿਖਾਇਓ। ਆ ਭੈਣ ਕਹਿੰਦੀ ਆ ਕਿ ਧੋਤੇ ਕੱਪੜੇ ਪਾਏ ਆ।
ਓਏ ਕੋਈ ਬਾਬਾ ਬੰਦੇ ਦੀ ਇਹਦੀ ਵੀਡੀਓ ਬੜੀ ਬਣੀ ਕੋਈ ਨਹੀਂ ਹੈ, ਬੰਦਾ ਨਹੀਂ ਹੈਗਾ ਕੋਲ।
ਚੱਲ ਮੈਂ ਭੈਣ ਦੀ ਮੈਂ ਵੀਡੀਓ ਨਹੀਂ ਮੈਂ ਪਾ ਸਕਦਾ ਕਿਉਂਕਿ ਆ ਧੀਆਂ ਸਾਰਿਆਂ ਦੇ ਸਾਂਝੀਆਂ ਹੁੰਦੀਆਂ, ਠੀਕ ਹੈ ਜੀ।
ਉਹ ਵੇਖ ਧੋ ਕੇ ਕੱਪੜਾ ਸੁੱਟਿਆ, ਉਹ ਵੇਖ ਗਿੱਲੇ ਹੋ ਗਏ।
ਆ ਵਿਖਾ ਇੱਕ ਗੋਰੇ, ਥੱਲੇ ਲਾ ਕੇ ਉੱਤੋਂ ਤੱਕ ਵਿਛਾ ਵਿਖਾ ਇਹਨੂੰ। ਆਹ ਹੱਥ ਵਿਖਾ ਵੀਰ ਦੇ, ਇਧਰ ਹੱਥ ਵਿਖਾ।
ਇਹ ਨੋ ਇਹਦਾ ਇੱਕ ਹੈਗਾ ਇਸ ਤਰ੍ਹਾਂ ਦਾ ਹੀ।
ਮੈਂ ਮੰਨਦਾ ਭੈਣੇ, ਆਹ ਕੰਮ ਕਰਾ ਕਰਾ ਕੇ ਨਾ ਹੱਥਾਂ ਦੇ, ਇਹ ਦਸਾਂ ਦਿਨਾਂ ਤੋਂ ਨਹੀਂ ਇਹ ਕੰਮ ਕਰਨ ਡਿਆ ਬੰਦਾ, ਇਹ ਕਾਫੀ ਚਿਰ ਤੋਂ ਕੰਮ ਕਰਨ ਡਿਆ ਵਾ। ਹੋ ਸਕਦਾ ਵਾ ਇਹ ਬੰਦਾ ਤੁਹਾਡੇ ਕੋਲੋਂ, ਮੈਨੂੰ ਇਹਦੀਆਂ ਵੀਡੀਓ ਆਈਆਂ ਵਾ ਇਸ ਬੰਦੇ ਦੀਆਂ, ਮੈਂ ਤਾਂ ਆਇਆ ਭੈਣੇ। ਹਾਂ, ਇੱਧਰ ਦੇਖ, ਇਹ ਕਿਹੜਾ, ਇਹ ਤੁਹਾਡੇ ਕਿਹੜਾ ਵਾੜਾ ਵੱਜਦਾ ਏ? ਹੈ ਮਾਨਾਵਾਲ। ਅੱਜ ਵੀਰੋ ਅਸੀਂ ਆਏ ਆ ਮਾਨਾਵਾਲ ਆਏ ਆ। ਆ ਜਿਹੜਾ ਤੁਹਾਨੂੰ ਪਤਾ ਬਾਈਪਾਸ ਅੰਮ੍ਰਿਤਸਰ ਤੋਂ ਮੈਂ ਦਿਖਾ ਦੇ, ਅੰਮ੍ਰਿਤਸਰ ਤੋਂ ਜਿਹੜਾ ਬਾਰ-ਬਾਰ ਬਾਈਪਾਸ ਨਿਕਲਦਾ ਵਾ, ਉੱਥੇ ਮਾਨਾਵਾਲ ਇੱਥੇ ਮਾਨਾਵਾਲ ਇੱਥੇ ਹੈ।
ਬੰਦਿਆਂ ਵਾਸਤੇ ਮੁੰਡੀ ਚੱਲਿਆ ਮੋਟਰ ਤੇ ਮੋਟਰ ਇੱਥੇ ਡੱਕ ਦੇ ਜਾਇਓ ਕਿਤੇ ਨਾ।
ਵੀਰੇ ਇੱਧਰ ਖਲੋ ਜਾ ਵੀਰੇ ਦਸ ਮਿੰਟ, ਬ੍ਰਦਰ ਖਲੋ ਜਾ ਦਸ ਮਿੰਟ,
ਹੁਣ ਕਿਤੇ ਨਾ ਜਾਈ, ਠੀਕ ਆ? ਸਭ ਕੁਝ ਉਹਨੇ ਭਾਣਾ ਦੱਸਤਾ ਵਾ। ਕਿਤੇ ਨਹੀਂ ਜਾਣਾ, ਰਹਿਣ ਦੇ ਦੁਕਾਨ ਤੇ ਯਾਰ, ਕੋਈ ਗੱਲ ਨੀ, ਬਾਅਦ
ਨਹੀਂ ਜਾਣਾ, ਦਸ ਮਿੰਟ ਖਲੋ ਜਾ ਇੱਥੇ। ਆ ਚਾਬੀ, ਚਾਬੀ ਫੜਾ ਮੈਨੂੰ ਉਹਦੀ, ਮੋਟਰਸਾਈਕਲ ਚਾਬੀ ਦੇ। ਹੈਂ? ਹਾਂ ਨਹੀਂ ਚਾਬੀ, ਮੋਟਰਸਾਈਕਲ ਨਹੀਂ ਖੜਨਾ ਹਜੇ ਮੇਰਾ ਵੀਰ, ਕਿਤੇ ਨਹੀਂ ਖੜਨਾ।
ਅਰੇ ਤੇ ਮੋੜੀ ਕੱਢੀ ਪਾ ਲੱਗੀ।
ਕੋਈ ਨੀ, ਆ ਲੈ। ਹੁਣ ਆਹ ਤੁਹਾਡੇ ਮ- ਕਿੰਨੇ ਬੱਚੇ ਆ, ਕਿੰਨੇ ਪਿਆਰੇ ਪਿਆਰੇ ਬੱਚੇ ਹਨਾ। ਜੇਕਰ ਤੁਹਾਡੇ ਬੱਚਿਆਂ ਨੂੰ ਕੋਈ ਗੁਲਾਮ ਬਣਾਵੇ ਤੇ ਚੰਗੇ ਆਪਾਂ ਨੂੰ ਵਧੀਆ ਲੱਗੂਗਾ। ਮਾਨਾਵਾਲ ਅੱਜ ਆਏ ਆ ਤੇ ਚਾਰ ਬੰਦੇ ਇਹਨਾਂ ਕੋਲ ਆ, ਚਾਰ ਬੰਦੇ, ਠੀਕ ਹੈ ਜੀ। ਇਹ ਗੁੱਜਰਾਂ ਦੇ ਕੋਲ ਆ ਸਾਰਾ ਜਿਹੜਾ ਤੁਸੀਂ ਵੇਖ ਰਹੇ ਗੋਰਾ ਗੋਹਾ ਇਕੱਠਾ ਕਰਾਉਂਦੇ ਇਹਨਾਂ ਕੋਲੋਂ, ਇਹ ਆ ਕੰਮ ਕਰਾਉਂਦੇ ਸਾਰਾ। ਇਹਨਾਂ ਜਿਹੜਾ ਕੰਮ ਕੀਤਾ ਵਾ ਇਹ ਗੁੱਜਰਾਂ ਨੇ ਇਹਨਾਂ ਤੋਂ ਗੋਹਾ ਗਾਹ ਇਕੱਠਾ ਇਹਨਾਂ ਤੋਂ ਕਰਾਉਂਦੇ ਆ, ਠੀਕ ਹੈ ਜੀ। ਇਹ ਜਿਹੜੀਆਂ ਮੇਰੇ ਤੋਂ ਵੀਡੀਓ ਆਈਆਂ ਸੀ ਇਹਨਾਂ ਦੀਆਂ, ਤੇ ਚਾਰ ਬੰਦੇ ਇਹਨਾਂ ਕੋਲ ਆ, ਠੀਕ ਹੈ। ਆ ਸਾਰਾ ਇਹਨਾਂ ਦੇ ਅੰਦਰ ਵਿਖਾ ਦੇ ਸਾਰਾ, ਵਿਚਾਰੇ ਇਹ ਆਪ ਕੰਮ ਕਰਦੇ ਆ ਤੇ ਰੁਪਈਆ ਇਹਨਾਂ ਨੂੰ ਕੁਝ ਨਹੀਂ ਦਿੱਤਾ ਜਾਂਦਾ, ਕਮ ਸੇ ਕਮ ਇਹਨਾਂ ਦੇ ਕੱਪੜੇ ਧੋਤੇ ਇਹਨਾਂ ਨੂੰ ਦੇ ਦੇਣ। ਇਹ ਬਹੁਤ ਇਹਨਾਂ ਨੇ ਨਾ ਇਹ ਜਿਹੜੇ ਹੈਗੇ ਆ, ਮੈਂ ਮੈਂ ਸਾਰਿਆਂ ਨੂੰ ਨਹੀਂ ਮਾੜਾ ਕਹਿੰਦਾ, ਕੁਝ ਜਿਹੜੇ ਗੁੱਜਰ ਬਰਾਦਰੀ ਦੇ ਲੋਕ ਵਾ, ਇਹ ਇਹੋ ਜਿਹੇ ਮੰਦਬੁੱਧੀਆਂ ਨੂੰ ਗੁਲਾਮ ਬਣਾ ਕੇ ਬਹੁਤ ਕੰਮ ਕਰਾਉਂਦੇ ਆ ਵੀਰੇ। ਸਾਡਾ ਉੱਪਰ ਨੰਬਰ ਦਿੱਤਾ ਵਾ, ਜੇਕਰ ਤੁਹਾਡੇ ਕੋਲ ਵੀ ਕੋਈ ਇਹੋ ਜਿਹਾ ਪ੍ਰੂਫ ਆਵੇ ਤੇ ਸਾਨੂੰ ਜ਼ਰੂਰ ਦੱਸਿਓ, ਆਪਾਂ ਇਹਨਾਂ ਤੋਂ ਆਜ਼ਾਦ ਕਰਾਉਣੇ ਆ। ਅਹ ਇੱਕ ਵਾਰੀ ਓਏ ਗਿੰਦੂ, ਇੱਕ ਵਾਰੀ ਸਾਰੇ ਘੁੰਮ ਗਿਆ, ਸਾਰੇ ਘੁੰਮ ਗਿਆ, ਵੇਖਿਆ ਵੀ ਹੋਰ ਤਾਂ ਨਹੀਂ ਹੈਗੇ ਇੱਧਰ, ਸਾਰੇ ਘੁੰਮ ਗਿਆ।
ਉਹਨੇ ਜਾਣਾ ਮੋਟਰ ਲੈ ਕੇ ਮੈਂ ਉਹਦਾ ਧਿਆਨ।
ਮੋਟਰਸਾਈਕਲ ਆਹ ਖਲੋਤਾ, ਕੋਈ ਗੱਲ ਨਹੀਂ ਲੈ ਜਾਊਗਾ।
ਉਧਰ ਹੈ ਨਹੀਂ।
ਹਾਂ
ਤਾਂ ਇਹਨਾਂ ਕਹਿ ਤਾ ਵੀ ਇੰਨੇ ਹੈਗੇ ਹੁਣ ਦੇ ਦੇਣ,
ਹੂੰ
ਦੇ ਦੇਣ ਤੇ ਜਾਈਏ।
ਹਾਂ ਸਾਨੂੰ ਬੰਦੇ ਦੇ ਦਿਓ ਵੀਰੇ, ਅਸੀਂ ਜਾਈਏ। ਇੱਧਰ ਗੱਲ ਸੁਣ ਵੀਰੇ, ਕੀ ਨਾਂ ਕੀ ਤੁਹਾਡਾ?
ਮੇਰਾ ਮੇਰਾ ਮੱਖਣ।
ਹਾਂ ਮੱਖਣ ਬਾਈ ਆ। ਯਾਰ ਵੇਖ ਲਓ ਇੱਧਰ ਹੁਣ ਆਹ ਆਪਣੇ ਨਿੱਕੇ ਨਿੱਕੇ ਬੱਚੇ ਆ ਹਨਾ, ਤੁਹਾਡੀਆਂ ਧੀਆਂ ਵਾ, ਇਹ ਮੇਰੀਆਂ ਵੀ ਧੀਆਂ ਵਾ ਹਨਾ। ਹੁਣ ਮੰਨ ਲਓ ਆ ਤੁਹਾਡੇ ਬੱਚੇ ਨੂੰ ਮੈਂ ਗੁਲਾਮ ਬਣਾ ਕੇ ਘਰੇ ਖੜ ਕੇ ਇਹਨੂੰ ਨਾਲੇ ਕੁੱਟਾਂ ਮਾਰਾਂ, ਨਾਲੇ ਤੋਂ ਕੰਮ ਕਰਾਵਾਂ, ਕਿੰਨਾ ਕਿਹੋ ਜਿਹਾ ਲੱਗੂ ਤੁਹਾਨੂੰ?
ਬਾਬੇ ਨੂੰ ਕੌਣ ਮਾਰਦਾ ਮਾਰਦਾ ਇਹਨਾਂ ਨੂੰ ਕੋਈ ਮਾਰ ਨਹੀਂ, ਇਹ ਪੈਣ ਕੋਚਰ ਤੇਰੇ ਸਾਹਮਣੇ ਤੇ ਧਿਆਨ ਤੇਰੇ ਸਾਹਮਣੇ।
ਹਾਂਜੀ ਨਹੀਂ ਮੈਂ ਮਾਰੂੰਗਾ ਨਹੀਂ ਆ, ਮੈਂ ਵੀ ਨਹੀਂ ਮਾਰੂੰਗਾ। ਨਹੀਂ ਭੈਣੇ ਮੇਰੀ ਗੱਲ ਸੁਣ, ਮੈਂ ਮਾ- ਮੇਰੀ ਗੱਲ ਤੇ ਸੁਣ, ਮੈਂ ਆ ਬੱਚੇ ਨੂੰ ਲੈ ਜਾਣਾ, ਮੈਂ ਇਹਨੂੰ ਮਾਰੂੰਗਾ ਨਹੀਂ। ਤੁਸੀਂ ਮੇਰੇ ਨਾਲ ਬੱਚਾ ਘੱਲ ਦੋਗੇ? ਇਹ ਮੈਂ ਲਿਖ ਕੇ ਦਿੰਦਾ ਵੀ ਮੈਂ ਇੱਕ ਰੁਪਈਏ ਜਿੰਨੀ ਇਹਨੂੰ ਛੋਟੀ ਨਹੀਂ ਮਾਰੂੰਗਾ।
ਬਾਪੂ ਕਿਹੜੇ ਕਿਹੜੇ ਲਿਆਂਦੇ ਤੂੰ ਜਾ ਕੇ ਸਾਨੂੰ ਉੱਥੇ ਬਾਜ ਮਾਰੀ ਆ ਗਿਆ।
ਹਾਂਜੀ ਨਹੀਂ ਭੈਣੇ ਏਦਾਂ ਨਹੀਂ, ਤੁਹਾਡੇ ਕੋਲ ਹੀ ਕਿਉਂ ਆ ਗਿਆ?
ਤੂੰ ਬਾਜ ਮਾਰਦੇ ਆ ਗਿਆ, ਅਸੀਂ ਉੱਥੇ ਲਿਆਂਦਾ ਜਾ ਕੇ ਜੁੱਤੀ ਹੁਣ ਮਾੜਾ ਪਤਾ ਲੱਗਦਾ ਹੁਣ ਸਾਨੂੰ ਓਏ।
ਆਹ ਤੁਹਾਡੇ ਕੋਲ ਚਾਰ ਜਾਣੇ ਆਏ ਆ ਤੇ ਤੁਹਾਡੇ ਕੋਲ ਤਿੰਨ ਚਾਰ ਜਾਣੇ ਆ।
ਪਤਾ ਅਜੇ ਇਹਨੂੰ ਬਾਜ ਮਾਰਦੇ ਆ ਜਾਂਦੇ, ਮੈਂ ਰੋਟੀ ਪਾਣੀ ਦਿੰਦੇ ਆ ਜਿੱਦਾਂ ਆ ਫਾਜੀ ਉਦਾਂ ਹੀ ਇਹਨਾਂ ਨੂੰ ਬਣਾ ਦਿੰਦੇ ਆ ਇਹਨਾਂ ਦੀ ਆਡੇ ਚਿੱਠੀ ਜੇ
ਮਾਤਾ ਦੀ ਲੈ ਲਾ ਵੀਡੀਓ ਵਿੱਚ, ਕੋਈ ਗੱਲ ਨਹੀਂ, ਮਾਤਾ ਨਹੀਂ ਕੋਈ ਚੱਕਰ। ਹਾਂ ਤੁਹਾਡੇ ਕੋਲ ਤਿੰਨ ਚਾਰ ਜਾਣੇ ਆ। ਨਹੀਂ ਮਾਤਾ ਜੀ ਮੇਰੀ ਗੱਲ ਸੁਣੋ, ਹੁਣ ਇਹ ਬੱਚਿਆਂ ਨੂੰ ਮੈਂ ਲੈ ਜਾਣਾ ਹਨਾ, ਤੇ ਇਹਨਾਂ ਤੋਂ ਮੈਂ ਕੁੱਟਦਾ ਵੀ ਨਹੀਂ ਇਹਨਾਂ ਨੂੰ, ਮੈਂ ਕੰਮ ਕਰਾਉਂਗਾ।
ਬਾਬੇ ਇਹਨਾਂ ਨੂੰ ਕਰਨਾ ਹੀ ਜਿਹੜਾ ਸੜਕ ਜਾਏ ਤੇ ਬਾਜ ਤੇ ਮਾਰਨੀ ਆ ਜਾ ਬ- ਰੋਟੀ ਪਾਣੀ ਕ- ਅਸੀਂ ਵੀ ਨਾਲ ਕੰਮ ਕਰਾਂਗੇ, ਕੰਮ ਕਰਾਂਗੇ।
ਨਹੀਂ ਨਹੀਂ ਮਾਤਾ ਜੀ ਆਹ ਵੇਖੋ, ਆਹ ਜੇ ਚਲੋ ਤੁਸੀਂ ਮੰਨਦੇ ਹੋ ਵੀ ਉਹਨਾਂ ਦੀ ਸੇਵਾ ਕਰਨੀ ਆ, ਆਹ ਕੋਈ ਸੇਵਾ ਕਰਨ ਵਾਲੇ ਲੱਲ ਥੋੜੀ ਆ।
ਬਾਪੂ ਸਾਡੇ ਵੀ ਏਦਾਂ ਦੇ ਆਪ ਦੇ ਜਾਂ ਹੁਣ ਕਿੱਥੇ ਪਤੇ ਲਾ ਕੇ ਬੈਠੇ ਆ।
ਮਾਤਾ ਜੀ ਮੇਰੀ ਗੱਲ ਸੁਣੋ, ਚਲੋ ਵੱਖਰੀ ਗੱਲ ਆ, ਤੁਸੀਂ ਤੇ ਦੁੱਧ ਅ, ਪੀਂਦੇ ਜੇ, ਵੇਚਦੇ ਜੇ ਹਨਾ, ਵੇਚਦੇ ਜੇ, ਤੁਹਾਡਾ ਇਹ ਤੇ ਕਮਾਈ ਕਰਦੇ ਜੇ, ਇਹ ਵਿਚਾਰੇ ਨੂੰ ਕਮਾਈ ਨਾਲ ਕੀ ਮਤਲਬ ਆ?
ਆ ਅਸੀਂ ਦੁੱਧ ਪੀ ਅਸੀਂ ਵੇਚਦੇ ਤੇ ਜਦੋਂ ਦੀ ਜਦੋਂ ਦੀ ਚਾਹ ਪੀ ਦੇ ਏਦਾਂ ਦੀ ਬਸ ਚਾਹ ਇਹਨਾਂ ਨੂੰ ਦੇ ਦੀ ਬਣਾ ਕੇ। ਇਹ ਥੋੜੀ ਇਹਨਾਂ ਨੇ ਚਾਹ ਅੱਡ ਬਣਾਈ ਜਾਂ ਰੋਟੀ ਅੱਡ।
ਮੈਂ ਮੰਨਦਾ ਮ- ਮੈਂ ਮਾਤਾ ਮੈਂ ਮੰਨਦਾ ਵਾਂ, ਮੈਂ ਮੰਨਦਾ ਵਾਂ, ਪਰ ਇਹਨਾਂ ਦੇ ਵਿਚਾਰਿਆਂ ਨੂੰ ਤੁਹਾਡੇ ਨਾਲ ਕਮਾਈ ਤੇ ਤੁਸੀਂ ਕਰਨੀ ਆ,
ਬਾਬਾ ਇਹਨਾਂ ਨੇ ਇਹਨੂੰ ਐਂ ਪੁੱਛ ਲਿਆ ਸੀ ਕਿ ਨਾ ਕੋਈ ਚੰਗੀ ਮਾੜੀ ਕਿਹਾ।
ਕਿੰਨ- ਕਿੰਨੇ ਦਿੱਤੇ ਇਹਨੂੰ ਪੈਸੇ ਪੂਸੇ, ਕਿੰਨੇ ਕੁ ਦਿੰਦੇ ਜੇ ਰੋਜ਼ ਦੇ?
ਮੈਂ ਰੋਟੀ ਖਾਂਦਾ ਰੱਜ ਕੇ, ਜਿੱਦਾਂ ਦੀ ਆਪ ਖਾਈ ਦੀ ਉਦਾਂ ਦੀ ਅਸੀਂ।
ਮਾਤਾ, ਤੁਸੀਂ ਤਿੰਨ ਚਾਰ ਬੰਦੇ ਰੱਖੇ ਆ, ਵੀ ਰੱਜ ਕੇ ਰੋਟੀ ਖਾਂਦਾ ਮੈਂ ਮੰਨਦਾ ਵਾਂ, ਪਰ ਤੁਸੀਂ ਇਹਨਾਂ ਤੋਂ ਡੰਗਰਾਂ ਤੋਂ ਵੱਧ ਕੰਮ ਕਰਾਉਂਦੇ ਜੀ ਇਹਨਾਂ ਤੋਂ।
ਬਾਬਾ ਜੀ, ਅਸੀਂ ਇਹਨਾਂ ਨੂੰ ਲਾਈਏ ਸਾਰਿਆਂ ਨੂੰ ਤਾਂ ਦੇ, ਇਹਨਾਂ ਨੂੰ ਅਸੀਂ ਇਹਨਾਂ ਨਾਲ ਇਹਨਾਂ ਨੂੰ ਜੇ ਇਕੱਲਿਆਂ ਨੂੰ ਲਾਈਏ ਤਾਂ ਦੇ ਅਸੀਂ ਇਹਨਾਂ ਨਾਲ।
ਹਾਂ ਮਾਤਾ ਜੀ, ਤੁਸੀਂ ਕਿਸੇ ਨੂੰ ਦਿਮਾਗੀ ਬ- ਬੰਦਾ ਸਹੀ ਨਹੀਂ ਆਏ, ਕੋਈ ਜਿਹੜਾ ਬੰਦਾ ਦਿਮਾਗੀ ਸਹੀ ਨਹੀਂ ਆ ਉਹਨੂੰ ਤੁਸੀਂ ਰੱਖ ਹੀ ਨਹੀਂ ਸਕਦੇ। ਮੈਨੂੰ ਆਪਣਾ ਬੱਚਾ ਦੇ ਦਿਓ, ਮੈਨੂੰ ਆਪਣਾ ਬੱਚਾ ਦੇ ਦਿਓ, ਮੈਂ ਇਹਨੂੰ ਗੁਲਾਮ ਬਣਾ ਕੇ ਕੰਮ ਕਰਾਉਣਾ।
ਹਾਂ ਬਾਬਾ, ਏਦਾਂ ਜੇ ਨਹੀਂ ਆਂਦੇ ਜਿਹੜੇ ਨਹੀਂ
ਇਹ ਚਾਰੇ ਚਾਰੇ ਬੰਦੇ ਮੈਂ ਤੁਹਾਨੂੰ ਦੇ ਜਾਂਦਾ, ਤੁਸੀਂ ਆਪਣਾ ਇੱਕ ਬੱਚਾ ਮੈਨੂੰ ਦੇ ਦਿਓ।
ਤੁਸੀਂ ਪੜ੍ਹੇ ਲਿਖੇ ਏਦਾਂ ਉਹਨੂੰ।
ਤੁਸੀਂ ਮਾਤਾ ਜੀ ਗੱਲ ਛੱਡੋ, ਤੁਸੀਂ ਚਾਰੇ ਦੇ ਚਾਰੇ ਰੱਖ ਲਓ, ਇੱਕ ਬੱਚਾ ਆਪਣਾ ਮੈਨੂੰ ਦੇ ਦਿਓ।
ਅਸੀਂ ਕਿਹੜਾ ਛੋਟਾ ਲਿਆਂਦਾ ਸੀ?
ਹਾਂਜੀ, ਭਾਵੇਂ ਛੋਟਾ ਭਾਵੇਂ ਬੱਚਾ ਅਹ, ਅਹ, ਜਿਹਦਾ ਮਾਂ ਦਾ ਪੁੱਤ ਵਾ।
ਛੋਟਾ ਲਿਆਂਦਾ ਸੀ ਜੇ ਆਪਣਾ ਇੱਥੇ ਲਿਆ ਕੇ ਪਾਲਿਆ ਕਰ ਲਿਆ ਕੇ।
ਹੁਣ ਆਹ ਦੇ ਦਿਓ, ਚੱਲ ਇਹ ਛੋਟਾ ਨਹੀਂ ਆ, ਮੰਨ ਲਓ ਆਹ ਚੱਲ ਵੱਡਾ ਵਾ, ਇਹਦੀ ਉਮਰ ਅਹ, ਵਧੀਆ ਵਾ, ਇਹ ਮੈਨੂੰ ਦੇ ਦਿਓ, ਮੈਨੂੰ ਛੇ ਮਹੀਨੇ ਕੰਮ ਕਰਾ ਲੈਣ ਦਿਓ, ਫ੍ਰੀ ਚ ਰੱਖੂ ਮੈਂ।
ਬਾਬਾ ਇੱਥੇ ਬਾਜ ਮਾਰ ਕੇ ਆ ਗਿਆ, ਹੁਣ ਥੋੜੇ ਦਿਨ ਹੋ ਗਏ। ਬਾਬਾ ਇਹ ਲੈ ਹੁਣ ਇਹ ਬੱਚੇ ਸਮਝਦਾਰ ਹੈਗਾ, ਉਹ ਹੀ ਤਾਂ ਗੱਲ ਹੈਗਾ।
ਸਮਝ ਉਹ ਤੇ ਗੱਲ ਆ ਨਾ, ਉਹ ਸਮਝਦਾਰ ਆ ਤੇ ਆਹ ਵਿਚਾਰਾ ਦਿਮਾਗੀ ਸਮਝਦਾਰ ਨਹੀਂ ਆ।
ਤੇ ਅਸੀਂ ਅਜੇ ਹੁਣ ਇਹਨੂੰ ਬਾਜ ਮਾਰ ਕੇ ਆ ਗਏ ਬਾਪੂ ਮੁੜ
ਓਏ ਮਾਤਾ ਜੀ ਆ ਗਿਆ, ਮੈਂ ਮੰਨ ਲਾ ਆ ਗਿਆ ਵਾ, ਪਰ ਤੁਹਾਡੇ ਕੋਲ ਅਧਿਕਾਰ ਨਹੀਂ ਹੈਗਾ ਕਿ ਕੋਈ ਇਹੋ ਜਿਹਾ ਦਿਮਾਗੀ ਜਿਹੜਾ ਅਪਸੈਟ ਬੰਦਾ ਰੱਖਣ ਦਾ ਤੁਹਾਡੇ ਕੋਲ ਅਧਿਕਾਰ ਨਹੀਂ ਹੈਗਾ।
ਇਹਨਾਂ ਨੂੰ ਅਸੀਂ ਜਿੱਦਾਂ ਦੀ ਆਪ ਰੋਟੀ ਖਾਈ ਬਾਬਾ ਉਦਾਂ ਦੀ ਅਸੀਂ ਉਹਨਾਂ ਨੂੰ ਰੋਟੀ ਦੇ ਦੀ, ਜਿੱਦਾਂ ਦੇ ਕੱਪੜਾ ਲੀੜਾ ਆਪ ਲਈਦਾ।
ਮਾਤਾ ਜੀ ਰੋ- ਵੱਖਰੀ ਗੱਲ ਆ ਰੋਟੀ ਮੈਂ ਤੁਹਾਡਾ ਮੈਂ ਬਹਿਸਣਾ ਨਹੀਂ ਚਾਹੁੰਦਾ, ਤੁਸੀਂ ਉਹ ਸੱਦੋ ਵੀਰ ਨੂੰ ਆਪਣੇ ਨੂੰ। ਤੁਹਾਡੇ ਕੋਲ ਤਿੰਨ ਚਾਰ ਬੰਦੇ ਹੋਰ ਆ, ਮੈਨੂੰ ਬੰਦੇ ਦਿਓ। ਠੀਕ, ਤਿੰਨ ਚਾਰ ਬੰਦੇ ਆ।
ਬਾਬਾ ਨਹੀਂ ਇਹ ਤਾਂ ਤੁਹਾਨੂੰ
ਹੱਦ ਹੋ ਗਈ ਯਾਰ। ਮਾਤਾ ਮੈਂ ਹੁਣੇ ਲੈ ਕੇ ਆਉਣਾ, ਤੇਰੇ ਮੈਂ ਸਾਹਮਣੇ ਕਰੂੰਗਾ।
ਤੇ ਲਿਆ ਦੇ, ਲਿਆ ਲਿਆ ਦੇ ਤੋਂ ਤੇ ਬੋਲਦੀ ਹੁਣ ਜਿਹਦੀ ਭੈਣ ਨੇ ਦੱਸਿਆ ਉਹ ਆ ਭੈਣ ਆਵੇ ਨੇਤਰੀ।
ਹਾਂ, ਉਹ ਤੁਹਾਡੀ ਕੁੜੀ ਆਪ ਆਖਣ ਡਈ ਵੀ ਅਸੀਂ ਤਿੰਨ ਚਾਰ ਬੰਦੇ ਰੱਖੇ ਆ। ਤੁਹਾਡੀ ਕੁੜੀ ਖੁਦ ਕਹਿਣ ਡਈ ਆ ਵੀ ਸਾਡੇ ਕੋਲ ਤਿੰਨ ਚਾਰ ਬੰਦੇ ਹੈਗੇ ਵੀਰੇ, ਕੁਛ ਆਖਿਓ ਨਾ ਸੀ ਤੇ ਤੁਹਾਨੂੰ ਬੰਦੇ ਦੇ ਦਿੰਨੇ ਆ।
ਇੱਥੋਂ ਹੀ ਕੁੜੀ।
ਤੁਹਾਡੀ ਆਪਦੀ ਕੁੜੀ ਆ ਆਹ ਆ ਝੌਂਪੜੀ ਵਾਲੀ।
ਆਹ ਘਰ
ਹੁਣ ਦੱਸੋ ਤੁਸੀਂ ਫਿਰ ਸੱਚੇ ਕਿੰਨੇ ਕੇ ਸੱਚੇ ਜੀ?
ਚਾਰ ਬੰਦੇ ਇਹਨਾਂ ਕੋਲ ਟੋਟਲ ਆ, ਇਹ ਵੱਧ ਗਏ।
ਮਾਤਾ ਜੀ ਅਸੀਂ ਹੋਰ ਕਿਸੇ ਕੋਲ ਨਹੀਂ ਆ ਗਏ।
ਠੀਕ ਹੈ ਭਰਾਵਾ ਜੀ, ਸੁਣ
ਵੇਖਿਆ ਨਾ, ਹੁ- ਹੁਣ ਹੁਣ ਮੇਰੇ ਨਾਲ ਕਰੋ ਹਾਂ ਗੱਲ।
ਆ ਸਾਡੇ ਕੋਲ ਅਸੀਂ ਬ- ਆ ਦੋ ਤਿੰਨ ਘਰ ਉਹਨਾਂ ਦਾ ਲੰਗਰ ਅਸੀਂ ਨਾ ਕਰ।
ਤੇ ਤੁਸੀਂ ਤੇ ਕਹਿੰਦੇ ਸਾਡੇ ਕੋਲ ਕੋਈ ਬੰਦਾ ਨਹੀਂ ਹੈਗਾ, ਇਹੋ ਬੰਦਾ ਵਾ।
ਸਾਡੇ ਕੋਲ ਇੱਥੇ ਚਾਰ ਪੰਜ ਘਰ ਆ, ਹੁਣ ਤਾਂ ਅਸੀਂ ਤਾਂ ਤੇ ਚਾਰ ਪੰਜ ਘਰ ਆ, ਦੂਜੇ ਬੰਦੇ ਨੇ।
ਸਾਨੂੰ ਕਿਹੜਾ ਸੁਣਨ ਹੋਣਾ ਪੱਠੇ ਲੈਣ ਗਿਆ, ਮੈਂ ਦੱਸਿਆ ਤੇ ਪੱਠੇ ਲੈਣ ਗਿਆ, ਸਾਨੂੰ ਪਤਾ ਵਾ।
ਤੁਹਾਨੂੰ ਕਿਤੇ ਪਤਾ ਹੀ ਨਹੀਂ ਆ ਵੀ ਤੁਸੀਂ ਤੇ ਦੁਨੀਆ ਇਸੇ ਦੁਨੀਆ 'ਚ ਵਸਦੇ ਜੇ, ਫਿਰ ਹਾਮੀ ਕਿਉਂ ਭਰਨ ਡਏ ਜੇ ਵੀ ਸਾਡੇ ਕੋਲ ਕੋਈ ਬੰਦਾ ਨਹੀਂ ਹੈਗਾ?
ਅਸੀਂ ਆਪਣਾ ਉਹ ਲਾਈਟ ਸਾਨੂੰ ਚਾਰ ਪੰਜ ਸਾਲ ਹੋ ਗਏ ਪਰਲੇ ਬੰਨੇ ਰਹਿੰਦੇ।
ਚੱਲ ਕੋਈ ਗੱਲ ਨਹੀਂ, ਆ ਜਾ। ਆਪਾਂ ਇਹਨਾਂ ਨਾਲ ਕਿਉਂ ਬੈਸਣਾ, ਬੰਦੇ ਆ ਲੈਂਦੇ ਇਹਨਾਂ ਦੇ ਤੇ ਆਪਾਂ ਗੱਲ ਕਰਦੇ ਇਹਨਾਂ ਨਾਲ।
ਉਹਨਾਂ ਕੋਲ ਨਹੀਂ ਬੰਦਾ ਹੈਗਾ ਕੋਈ, ਉਹਨਾਂ ਕੋਲ ਨਹੀਂ ਹੈਗਾ।
ਹਾਂ
ਉਹਨਾਂ ਦੇ ਮੈਂ ਆਪ ਕਹਿੰਦਾ, ਉਹਨਾਂ ਕੋਲ ਨਹੀਂ ਬੰਦਾ ਹੈਗਾ ਕੋਈ।
ਹਾਂ, ਇਹਨਾਂ ਕੋਲ ਆ, ਇਹਨਾਂ ਕੋਲ ਦੋ ਤਿੰਨ ਆ, ਇਹਨਾਂ ਕੋਲ ਦੋ ਤਿੰਨ ਆ।
ਇਹ ਬੰਦੇ ਆਪਣੇ ਸੱਜਣ ਮਿੱਤਰ ਆ, ਇਹਨਾਂ ਕੋਲ ਹੈਗੇ ਆ।
ਹੂੰ, ਹੈਗੇ ਆ ਨਾ। ਤੁਸੀਂ ਕਿੱਥੋਂ ਰਹਿ ਕਿੱਥੋਂ ਹੁੰਦੇ ਜੀ?
ਮੇਰਾ ਪਿੰਡ ਇਹੋ ਹੀ ਆ ਮਾਨਾ।
ਅੱਛਾ, ਮਾਨਾ ਵਾਲੀ ਆ। ਮੈਂ ਤੇ ਇਹਨਾਂ ਨੂੰ ਤਾਜ਼ੀ ਆਖਣ ਡਿਆ, ਮੈਂ ਕਿਹਾ ਵੀਰੇ ਮੈਂ
ਇਹਨਾਂ ਆਹ ਜਿਹੜਾ ਬੰਦਾ ਇਹ ਆਪਣਾ ਭਰਾ, ਇਹਦੇ ਕੋਲ ਬੰਦਾ ਨਹੀਂ ਕੋਈ ਹੈਗਾ।
ਮੈਂ ਮੰਨਦਾ ਵਾਂ ਇਹਦੇ ਕੋਲ ਨਹੀਂ ਹੈਗਾ, ਐਸ ਘਰ ਕੋਲ ਦੋ ਤਿੰਨ ਬੰਦੇ।
ਇਹ ਇਹ ਆਪਣਾ ਆਪ ਹੀ ਕੰਮ
ਹੁਣ ਇਹਨਾਂ ਨਹੀਂ ਨਾ ਮੈਨੂੰ ਪਤਾ ਵੀ ਕਿਹੜਾ ਬੰਦਾ, ਬੰਦੇ ਇਹਨਾਂ ਕੋਲ ਤਿੰਨ ਚਾਰ ਆ, ਪਰ ਹੁਣ ਇਹ ਨਹੀਂ ਮੈਨੂੰ ਪਤਾ ਵੀ ਕਿਹੜੀ ਫੈਮਿਲੀ ਦੇ ਕੋਲ ਆ। ਠੀਕ ਹੈ ਜੀ, ਇੱਕ ਬੰਦਾ ਹੀ ਲੈ ਲਿਆ ਵਾ ਤੇ ਰਹਿ ਗਏ ਸਾਡੇ ਕੋਲ ਤਿੰਨ ਬੰਦੇ ਹੋਰ ਲੈਣ ਵਾਲੇ ਰਹਿ ਗਏ ਆ। ਠੀਕ ਹੈ ਜੀ।
ਚਾਰ ਬੰਦੇ ਟੋਟਲ ਆ ਬਾਬਾ ਜੀ, ਚਾਰ ਹੋਰ ਆ, ਚਾਰ ਹੋਰ ਆ, ਚਾਰ ਹੋਰ ਆ।
ਹਾਂ, ਆਹੋ, ਤੇ ਤਿੰਨ ਹੋਰ ਆ, ਚਾਰ ਹੋਰ ਆ।
ਪੁੱਤ ਕੀ ਆਂਦੇ ਘਰ ਦੇ? ਲਾਇਆ ਫੋਨ?
ਨੰਬਰ ਨਹੀਂ ਆ।
ਪੁੱਤ ਏਦਾਂ ਨਾ ਨਾ ਕਰ, ਆਪਣੇ ਪਾਪਾ ਨੂੰ ਸੱਦ। ਤੇ ਬੰਦੇ ਕਿੱਥੇ ਕੰਮ ਕਰਨ ਡਏ ਉਹ? ਬੰਦੇ ਕਿੱਥੇ ਕੰਮ ਕਰਨ ਡਏ? ਓਏ ਗਿੰਦੂ, ਆ- ਹਾਂ, ਇਹਨੇ ਪੁੱਛੇ ਕਿੱਥੇ ਪੱਠੇ ਵੱਢਣ ਡਏ ਉਹ, ਉੱਥੇ ਚਲ ਜਾਂਦੇ ਆ।
ਪੱਠੇ ਕਿੱਥੇ ਵੱਢਣ ਦੇ ਪੁੱਤ? ਬਟਰ ਲੈਣ ਗਏ ਆ, ਬਟਰ ਲੈਣ ਗਏ ਆ।
ਅਸੀਂ ਲੈ ਕੇ ਵੀ ਆ ਕੇ ਗਏ ਵੀ ਦੋ ਟਰਾਲੇ।
ਇਧਰ ਆ ਪੁੱਤੇ, ਓਏ ਛੋਟੇ।
ਨਹੀਂ ਕਿ ਕਿਤੇ ਗਿਆ ਹੋਣਾ ਹੈ।
ਮੈਂ ਹੁਣ ਪਿਆਰ ਨਾਲ ਗੱਲ ਕਰਨ ਡਿਆ, ਪਿਆਰ ਨਾਲ ਗੱਲ ਕਰਨ ਡਿਆ, ਤੁਸੀਂ ਪਿਆਰ ਵਾਲੀ ਭਾਸ਼ਾ ਨਹੀਂ ਸਮਝਦੇ।
ਸਮਝ ਨਹੀਂ ਬਾਬਾ ਜੀ ਤੇ ਮਾਨੀ ਉਹ ਤੇ ਉਹ ਆਂਦੇ ਸੀ।
ਕਿਉਂ ਨਹੀਂ ਹੈਗੇ ਤੁਹਾਡੇ ਕੋਲ? ਤਿੰਨ ਬੰਦੇ ਹੋਰ ਆ। ਲੱਭ ਮੈਂ ਮਾਤਾ ਲੱਭ ਲੈਣੇ ਤੇ ਫਿਰ ਮੈਂ ਫਿਰ ਇੱਥੇ ਪੂਰਾ ਉਹਨਾਂ ਨੇ ਮਿ- ਮਿਹਨਤ ਲੈ ਕੇ ਜਾਣੀ ਫਿਰ।
ਉਹ ਉਹ ਲੱਭੀ ਕਿੱਥੋਂ? ਮੈਂ ਤੇ ਆ ਗਿਆ ਇਹਨਾਂ ਕੋਲ
ਮੈਂ ਮੱਝਾਂ ਖੋਲ ਕੇ ਲੈ ਜਾਣੀਆਂ, ਫਿਰ ਤੁਹਾਡੇ ਸੌਖੇ ਰਹੋਗੇ।
ਵੀ ਲੈ ਲੈ ਮੁੰਡੇ ਅਸੀਂ
ਯਾਰ ਸਰਾਸਰ ਝੂਠ ਬੋਲੇ ਜਾਂਦੇ ਤੁਸੀਂ ਤਾਂ।
ਬੰਦੇ ਬੰਦਾ ਹੈਗੇ ਨਾ ਕਰੋ, ਬੰਦੇ ਦੇ ਦਿਓ, ਬੰਦੇ ਦੇ ਦਿਓ, ਬੰਦੇ ਆ।
ਮੈਂ ਤੁਹਾਨੂੰ ਮਾਤਾ ਜੀ ਕਹਿਣ ਡਿਆ ਵਾਂ, ਮੇਰੀ ਗੱਲ ਸੁਣ, ਤੁਸੀਂ ਮੇਰੇ ਮਾਂ
ਕੀ ਕਰਨੇ ਬੰਦੇ ਬਾਬਾ ਜੀ, ਹੋਰ ਬੰਦੇ ਇਹ ਇੱਕ ਦਿਨ ਜਾਂਦੇ ਤੂੰ ਬਾਜ ਮਾਰੀ
ਭੈਣ ਮੇਰੀ ਬੰਦੇ ਹੈਗੇ
ਮੇਰੀ
ਤੂੰ ਫੜੇਗਾ।
ਤੁਹਾਡੇ ਕੋਲ।
ਗੱਲ, ਤੁਸੀਂ ਮੇਰੀਆਂ ਮਾਵਾਂ ਵਰਗੇ ਜੇ। ਆ ਕੁੜੀ ਕੱਢਿਓ ਬਾਹਰ, ਜਿਹੜੀ ਭੈਣ ਆਖਣ ਡਈ ਸਾਡੇ ਕੋਲ ਤਿੰਨ ਬੰਦੇ ਹੈਗੇ ਹੋਰ।
ਉਹਨੇ
ਉਹਨੂੰ ਕੋ ਲਿਆ ਦੇ ਪੈਣ
ਹਾਂ,
ਦੱਸਿਆ ਨਹੀਂ ਬੰਦੇ ਵੱਢਣ ਦੇ ਆ।
ਉਹ ਭੈਣ ਉਹਨੂੰ ਕੋ ਲਿਆ ਦੇ, ਆ ਲਿਆ ਲਿਆ ਕੇ ਆਦਮੀ ਆ, ਲਿਆ
ਤੁਹਾਡੇ ਮੂੰਹ ਦੇ ਅੱਗੇ ਆਖਣ ਡਈ ਪੱਠੇ ਲੈਣ ਗਿਆ ਤੇ ਤੁਸੀਂ ਝੂਠ ਮਾਰੀ ਜਾਂਦੇ। ਆ ਮਾਤਾ ਨੂੰ ਲੈ ਵਿੱਚ ਯਾਰ, ਕਿਵੇਂ ਸਰਾਸਰ ਝੂਠ ਮਾਰਨ ਡਈ ਏ। ਹੱਦ ਹੋ ਗਈ ਇਹਨਾਂ ਦੀ। ਉਹ ਖੁਦ ਭੈਣ ਆਖਣ ਡਈ ਵੀ ਹਾਂ ਸਾਡੇ ਕੋਲ ਹੈਗੇ, ਅਸੀਂ ਤੁਹਾਨੂੰ ਦੇ ਦਿੰਦੇ ਆ, ਤੇ ਆ ਮਾਤਾ ਵੇਖੋ ਕਿੱਦਾਂ ਬੋਲੀ ਜਾਂਦੀ ਅੱਗੋਂ ਵੀ ਹੈਗੇ ਨਹੀਂ ਆ, ਕੁਝ ਨਹੀਂ ਹੈਗਾ, ਲੈ ਜਾਓ ਫਿਰ।
ਰੋਟੀ ਖਾ ਲੈਂਦੇ ਸਾਨੂੰ ਤਾਂ ਲਿਆਵਾਂ ਲੱਭ ਕੇ ਜਾਵਾਂਗੇ ਤਲੀਆਂ।
ਮਾਤਾ ਜੀ, ਮਾਤਾ ਜੀ ਗੱਲ ਸੁਣੋ, ਮੈਂ ਲੈਣ ਚੱਲਿਆ ਜੀ ਪੁਲਿਸ, ਤੁਸੀਂ ਰਹੋ ਇੱਥੇ ਤੇ ਮੈਂ ਪੁਲਿਸ ਲਿਆ ਕੇ ਤੇ ਫਿਰ ਤੁਹਾਡੇ ਕੋਲ ਬੰਦੇ ਖੜਦਾ।
ਮੈਂ ਤੁਹਾਨੂੰ ਵੀਹ ਤੱਕ ਵੀ ਆਂਦੀ ਸੀ ਸਾਡੇ ਕੋਲ, ਮੈਂ ਅਸੀਂ ਵੀਹ ਸਾਲ ਕੇ ਤੇ ਮੰਨ ਮੈਂ ਕੁੜੀ ਨੂੰ ਕੀ ਪਤਾ ਕੁੜੀ ਨੂੰ ਚੱਲ ਲਿਆ ਕੁੜੀ ਨੂੰ ਬਾਹਰ ਜਾ ਕੇ ਲਿਆ ਕੁੜੀ ਨੂੰ।
ਮਾਤਾ ਜੀ ਤੁਹਾਡੀ ਖੁਦ ਕੁੜੀ ਮੰਨਣ ਦੀ, ਕਿਉਂ ਨਹੀਂ ਪਤਾ ਕੁੜੀ ਨੂੰ? ਹੱਦ ਹੋ ਗਈ ਤੁਹਾਡੇ ਵਾਲੀ। ਆ ਆਹ ਤੇ ਹੈਗਾ ਨਾ ਤੁਹਾਡੇ ਕੋਲ, ਆਹ ਤੇ ਬੰਦਾ ਮਿਲਿਆ ਨਾ, ਇਹ ਤੇ ਮਿਲਿਆ ਨਾ, ਮੈਂ ਪਰਚਾ ਕਰਾ ਕੇ ਜਾਊਂ ਤੁਹਾਡੇ ਤੇ।
ਤੇ ਮੈਂ ਕਿਹਾ ਵੀ ਅਸੀਂ ਕਿਹੜਾ ਕੇ ਲੈ ਜਾਓ, ਅਸੀਂ ਕਿਹੜਾ ਨੂੰ ਬੰਨ ਕੇ ਰੱਖੇ। ਤੂੰ ਬੰਨ ਲਾ ਫੜੇ, ਅਸੀਂ ਕਿਹੜਾ ਨੂੰ ਬੰਨ ਕੇ ਰੱਖੇ
ਬੰਦੇ ਇਹਨਾਂ ਕੋਲ ਸਾਰੇ ਹੈਗੇ ਆ,
ਕਿਉਂ ਨਹੀਂ ਬੰਦੇ ਮੰਨ ਕੇ ਰੱਖਿਆ ਤੁਸੀਂ?
ਹਾਂ ਅੱਗੇ ਨਾ
ਬੰਦੇ ਹੈਗੇ ਆ।
ਗੁਲਾਮ ਕਰਾਉਣ ਦੇ ਤੁਸੀਂ ਕੰਮ।
ਸਾਡੇ ਕੋਲ ਬੰਦੇ ਵੀ ਦੇ ਕਿਹਦੇ ਤੇ ਗੱਡੀ ਲਾਈ, ਉਹਨੇ ਵੀ ਕਿਹਾ ਕਹਿੰਦਾ ਉਹਨੇ ਕਿ
ਕਿਹੜੇ ਬੰਦੇ ਨੇ?
ਮਾਤਾ ਮੈਂ ਬੰਦੇ ਲੈ ਕੇ ਜਾਣਾ ਹੈ, ਮੈਂ ਇੱਥੋਂ ਬੰਦੇ ਲੈ ਕੇ ਜਾਣਾ
ਹੋਰ ਬੰਦੇ ਹੀ ਇਹੋ ਬੰਦਾ ਲੱਭਾ
ਕਿਉਂ ਨਹੀਂ? ਉਹ
ਤੇ ਬੰਦਾ
ਮੈਨੂੰ ਕੱਲੀ ਦਾ
ਗੱਡੀ ਵਾਲਾ ਵੀ ਆ ਕੇ ਗਿਆ, ਉਹ ਗੱਡੀ ਵਾਲਾ ਵੀ ਆ
ਲੈ ਕੇ ਜਾਣਾ ਤੇ ਇਹ- ਇਹਦੀ ਵੀ ਤੁਹਾਡੇ ਤੋਂ ਕ- ਕਰਾਉਂਗਾ ਪਰਚਾ।
ਨਹੀਂ
ਕੇ
ਆ ਮਾਤਾ ਦੀ ਵੀਡੀਓ ਬਣਾ,
ਕਰਾਉਣਾ ਬਾਬਾ
ਗਿਆ, ਬੰਦੇ ਹੈਗੇ ਆ।
ਮਾਤਾ ਦੀ। ਤੂੰ ਪੁੱਤ ਪਰਾਂ ਹੋ ਜਾ, ਤੂੰ ਪਰਾਂ ਹੋ ਜਾ,
ਆ ਵੀਰੇ ਇਹ ਵੀਡੀਓ ਬਣਾ
ਮੇਰੀ ਗੱਲ ਸੁਣ
ਇਹਦੀ
ਮਾਤਾ ਦੀ
ਤੈਨੂੰ ਮਾਤਾ,
ਮਾਤਾ ਦੀ ਵੀਡੀਓ ਬਣਾ, ਬਣਾ ਮਾਤਾ ਦੀ
ਬਣਾ ਵੀ ਵੀਡੀਓ।
ਗੱਡੀ ਵਾਲਾ ਵੀ ਆ ਕੇ ਗਿਆ ਵੀਡੀਓ 'ਚ, ਬੰਦੇ ਹੈਗੇ ਆ, ਗੱਡੀ ਵਾਲਾ ਵੀ ਆ ਕੇ ਗਿਆ।
ਬਣਾ ਯਾਰ।
ਪਰ ਵੀਡੀਓ ਨਾ ਬਣਾ ਵੀਡੀਓ
ਓਏ ਮਾ ਮਾ- ਉਹ ਮਾਤਾ ਵੀਡੀਓ ਬਣਾ, ਤੂੰ ਵੀਡੀਓ
ਵੀਡੀਓ ਬੰਦ ਮਾਨੀ ਕਿਉਂ ਨਹੀਂ ਹੋਈ ਭੈਣ
ਹੱਥ ਨਹੀਂ ਲਾਉਣਾ।
ਬਣਾ।
ਤੇਰੇ ਬੰਨੇ।
ਖੁਦਾ ਦੀ ਕਸਮ ਬਾਬਾ, ਮੇਰੇ ਕੋਲ ਆ ਗਏ ਬੰਦੇ।
ਮਾਤਾ ਜੀ ਮੇਰੀ ਮੇਰੀ ਮਾਮਾ ਵਰਗੀ ਆ, ਮੇਰੇ ਨਾਲ ਐਦਾਂ ਝਪਟ ਨਾ ਕਰ। ਅਸੀਂ ਉਹਨਾਂ ਨੂੰ ਨਹੀਂ ਕੁਝ ਕਹਿ ਦਿੱਤਾ।
ਉਹਨੇ ਕਿਹਾ ਉਹਨੇ ਜਿਹੜੇ ਹਮਨੇ ਲਿਆ ਬੰਦਾ, ਮੈਂ ਲੈ ਕੇ ਗਿਆ ਇਕੱਠਾ ਕਰਕੇ।
ਆਪਣੇ ਬੰਦਿਆਂ ਨੂੰ ਸੱਦੋ ਤੁਸੀਂ, ਮੈਂ ਤੁਹਾਡੇ ਨਾਲ ਗੱਲ ਨਹੀਂ ਕਰਨਾ ਚਾਹੁੰਦਾ।
ਬੰਦੇ ਕਿੱਥੇ ਗਏ? ਸਾਡੇ ਮਾਰ ਕੇ ਉਧਰ ਗਏ ਬੰਦੇ।
ਮਰ ਕੇ ਉਧਰ ਘਰ ਚਲੇ ਗਿਆ, ਪੁਲਿਸ ਲੈ ਕੇ ਆਊਂ ਫਿਰ ਤੁਹਾਡੇ ਤੇ ਕਾਰਵਾਈ ਹੋਊਗੀ, ਚੰਗੇ ਰਹੋਗੇ।
ਬਾਬਾ ਅੱਗੇ ਵੀ ਆਉਂਦੇ ਰਹੇ ਸਾਡੇ ਕੋਲ ਪੁਲਿਸ, ਅੱਗੇ ਵੀ ਆਉਂਦੇ ਰਹੇ, ਕਿਹੜੀ ਅੱਜ ਨਹੀਂ ਅੱਜ ਨਹੀਂ, ਅੱਗੇ ਵੀ ਪੁਲਿਸ ਆਉਂਦੀ ਰਹੀ ਬਾਬੇ, ਅੱਗੇ ਵੀ ਆਉਂਦੇ ਰਹੇ ਸਾਡੇ ਕੋਲ।
ਕੋਈ ਗੱਲ ਨਹੀਂ, ਫਿਰ ਮੈਂ ਲੈ ਕੇ ਆਉਂਗਾ।
ਸਾਨੂੰ ਕਿਹਨੇ ਕਹੇ ਤੁਹਾਡੇ ਕੋਲ ਤਿੰਨ ਬੰਦੇ ਆ?
ਦੱਸ
ਯਾਰ ਮੈਂ ਤੁਹਾਡੀ ਆਪ ਦੀ ਕੁੜੀ ਖੁਦ ਆਖਣ ਡਈ ਜੇ, ਤੁਹਾਡੀ ਖੁਦ ਕੁੜੀ ਆਖਣ ਡਈ, ਮੈਂ ਵੀਡੀਓ 'ਚ ਵਿਖਾਵਾਂ?
ਨਹੀਂ ਕੋਈ ਇੱਕ ਮਿੰਟ, ਇੱਕ ਮਿੰਟ, ਤੇਰਾ ਝਗੜਾ ਥੋੜਾ ਸਾਡਾ ਛੇਤਰ ਰਾਹੀਂ ਸਾਨੂੰ ਤੇਰੇ ਗਾੜੀ ਕੋਲ ਸੁਣ ਲੈ ਇੱਕ ਮਿੰਟ ਸੁਣ।
ਹਾਂਜੀ, ਨਹੀਂ ਦੱਸੋ। ਹਾਂ,
ਕੁੜੀ ਨੂੰ ਫੋਨ ਕੱਟਣੇ, ਕੁੜੀ ਨੂੰ ਤਿੰਨ ਬੰਦੇ ਗਿਆ, ਉਸੇ ਕੁੜੀ ਨੂੰ ਕਹਿੰਦਾ ਤੂੰ ਚੱਲ ਵਿਖਾ ਸਾਨੂੰ ਗੱਲ।
ਤੇ ਜਦ ਤੁਹਾਡੀ ਆਪਣੀ ਕੁੜੀ ਕਹਿਣ ਡਈ ਆ। ਹਾਂ ਤੇ ਮੈਂ ਵੀਰੇ ਲੈ ਕੇ ਜਾਣਾ, ਮੈਂ ਤਾਂ ਬੰਦੇ, ਮੈਂ ਨਾ ਮੇਰੇ ਤੋਂ ਸਾਰੇ ਪ੍ਰੂਫ ਹੈਗੇ, ਮੈਂ ਬੰਦੇ ਲੁਕਾਉਣ ਨਹੀਂ ਦੇਣੇ ਤੁਹਾਨੂੰ।
ਸਾਡੇ ਬੰਦੇ ਗੋਲੀ ਲੱਗੇ, ਉਹ ਮਾਰ ਕੇ ਉਹ ਤੇ ਚੱਲ ਗਏ ਆ ਅੱਜ ਸਾਲ
ਚਲੋ ਮਾਤਾ ਉਹ ਮਾੜਾ ਹੋਇਆ, ਮੈਂ ਨਾ ਮਾੜਾ ਹੋਇਆ, ਕਿਸੇ ਨਾਲ ਏਦਾਂ ਨਾ ਹੋਵੇ ਹਨਾ, ਪਰ ਇਹਨਾਂ ਵਿਚਾਰਿਆਂ ਦਾ ਕੀ ਕਸੂਰ ਆ?
ਚੱਲ ਗਿਆ ਜੈ ਬਾਬਾ ਮਾਂ ਤੇ ਚੱਲ ਗਏ ਸਾਰੇ, ਅਸੀਂ ਨਹੀਂ ਗਏ, ਮੱਝਾਂ ਸੁੱਟ ਗਏ।
ਹਾਂ, ਇਹਨਾਂ ਵਿਚਾਰਿਆਂ ਦਾ ਕੀ ਕਸੂਰ ਆ?
ਇਹ ਵੀ ਅਸੀਂ ਨਾਲ ਕਰਨੇ ਆ ਇਹਨਾਂ ਨੂੰ ਵਿਚਾਰਿਆਂ ਨੂੰ ਕਦੇ ਚਾਹ ਮਿਲਦੀ, ਰੋਟੀ ਮਿਲਦੀ।
ਮੈਂ ਮੰਨਦਾ ਮਾਤਾ, ਤਿੰਨ ਚਾਰ ਬੰਦੇ ਹੋਰ ਹੈਗੇ, ਤੁਸੀਂ ਮੈਨੂੰ ਦੇ ਦਿਓ, ਮੈਂ ਲੈ ਕੇ ਜਾਵਾਂ।
ਬਾਬਾ ਹੈਗੇ ਤੇ ਲੱਭ ਲਏ, ਅਸੀਂ ਤੇਰੇ ਨੂੰ ਕਿਹੜੇ ਚਾਹ ਲੁਕਾਏ ਦੇ ਆਪਣੇ ਬਾਬਾ ਜੀ ਅੰਦਰ ਬਾਹਰ ਫੇਰ ਲੋ ਸਾਰੇ ਹੀ।
ਆ ਭੈਣੇ ਬਾਹਰ ਹੀ ਮੜਿਆ ਜਾ।
ਵੀ ਸਾਡੇ ਸਾਰੇ ਲੈ ਜਾਓ।
ਉਹ ਬੰਦੇ ਮਾਤਾ ਪੱਠੇ ਲੈਣ ਗਏ ਆ, ਨਾਲ ਗਏ ਆ, ਤੁਸੀਂ ਮੇਰੇ ਨਾਲ ਪਿਆਰ ਨਾਲ ਰਹੋਗੇ।
ਉਹ ਬਾਬਾ ਤੇ ਮੇਰੀ ਲੈ- ਸੱਤ ਕੁੜੀਆਂ ਬਾਬਾ ਜੀ ਮੇਰੀਆਂ ਤੇ ਕੁੜੀਆਂ ਆਪਣੇ ਮਿਹਨਤ ਜਿੰਨੀਆਂ ਹੁੰਦਾ ਉਹਨਾਂ ਅਸੀਂ ਨੇ
ਉਹ ਤੱਕ ਕੜੀ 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 ਖਾ ਲੈ।
ਮਾਤਾ ਜੀ ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਕੋਈ ਬੇਇੱਜ਼ਤੀ ਨਹੀਂ ਆ, ਲੜਾਈ ਨਹੀਂ ਕਰਦਾ।
ਉਹਨੇ ਗਿਆ ਮੱਝਾਂ ਰੱਖੀਆਂ ਹੈਗੀਆਂ। ਆਹ
ਤੁਸੀਂ ਮੈਨੂੰ ਉਹ ਤਿੰਨ ਬੰਦੇ ਜਿਹੜੇ ਤੁਹਾਡੇ ਕੋਲ ਹੈਗੇ ਆ ਦੇ ਦਿਓ, ਉਹ ਪੱਠੇ ਲੈਣਗੇ।
ਬਾਬਾ ਨਹੀਂ ਇਹਨੂੰ ਝੂਠ ਮਾਰਨੀ ਗੱਲ, ਝੂਠ ਮਾਰ ਕੇ ਮੈਂ ਤਾਂ ਕੱਖ ਨਹੀਂ।
ਮਾਤਾ ਕੁੜੀ ਖੁਦ ਤੁਹਾਡੀ ਕਰਨੀ।
ਅੰਕਲ ਭਾਵੇਂ ਨਹੀਂ ਹੈਗਾ ਅੰਕਲ, ਅਸੀਂ ਝੂਠ ਨਹੀਂ ਮਾਰਦੇ।
ਹਮ। ਪਾਣੀ ਦੁੱਧ ਦਿੱਤਾ ਘਿਓ ਨਿਕਲਦਾ, ਪਾਣੀ ਚ ਘਿਓ ਨੀ
ਯਾਰ ਹੱਦ ਹੋ ਗਈ ਤੁਹਾਡੇ ਵਾਲੀ, ਝੂਠ ਨਹੀਂ ਬੋਲਦੇ ਸੀ। ਚੱਲ ਮਾਤਾ ਕੋਈ ਗੱਲ ਨਹੀਂ ਆ,
ਉਹ
ਨਿਕਲਦਾ।
ਕੋਈ ਗੱਲ ਨਹੀਂ ਮਾਤਾ, ਕੋਈ ਗੱਲ ਨਹੀਂ।
ਹੈਗੇ ਯਾਰ, ਇਹ ਦੱਸਿਆ ਵਾ ਬੰਦੇ ਨੇ ਤਾਂ ਹੈਗੇ ਆ, ਬੰਦੇ ਹੈਗੇ ਆ।
ਹੱਦ ਹੋ ਗਈ ਤੁਹਾਡੇ ਵਾਲੀ, ਕਿਉਂ ਨਹੀਂ ਹੈਗਾ? ਕੁੜੀ ਸਾਰੀ ਤੁਹਾਡੇ ਮੂੰਹ ਤੇ ਆਖਣ ਡਈ ਆ। ਕਿਉਂ ਯਾਰ ਚੰਗੀ ਯਾਰ, ਬੜੀ ਤੇਜ਼ ਯਾਰ ਮਾਤਾ।
ਹਾਂ, ਕੋਈ ਗੱਲ ਨਹੀਂ ਯਾਰ।
ਹੈਪੀ ਨੂੰ ਸੱਦਾ ਇੱਥੇ, ਹੈਪੀ ਬੱਲੇ ਨੂੰ ਸੱਦਾ, ਉਹਨੂੰ ਕਿਹਾ ਗੁੱਜਰਾਂ ਨੇ ਬੰਦੇ ਰੱਖੇ ਈ।
ਆਦਾ ਆਹ ਫੋਨ ਕਰ ਰਿਹਾ ਆਹ ਉਨਕੇ ਇੱਥੇ ਤੇਰੇ।
ਉਹ ਮੈਂ ਤੇਰੇ ਗੁਆਂਢ ਆਈ ਮੈਂ ਆ ਸਾਰਿਆਂ ਨੂੰ, ਮੈਂ ਸੰਸਥਾ ਵਾਲਿਆਂ ਨੂੰ ਸੱਦਣਾ ਇੱਥੇ, ਠੀਕ ਆ? ਆ ਮੇਰੇ ਮੂੰਹ ਤੇ ਕਿਹਾ ਕੁੜੀ ਤੁਹਾਡੀ ਨੇ ਵੀਡੀਓ 'ਚ ਕਿਹਾ ਵਾ। ਆ ਮਾਰੀ ਕੁੜੀਆਂ ਨੂੰ ਆਵਾਜ਼ ਬਾਹਰ, ਆਵਾਜ਼ ਭੈਣੇ ਆਈ ਮਾੜਾ ਏ ਬਾਹਰ, ਉਹਨੀ ਵੀਡੀਓ ਲੈ ਲਈ ਉਹਦੀ, ਆਪਾਂ ਕੱਟਣਾ ਕੱਟ ਦਾਂਗੇ ਉੱਥੋਂ। ਭੈਣ ਮੇਰੀ ਗੱਲ ਸੁਣ, ਤੂੰ ਖੁਦ ਕਿਹਾ ਨਾ ਕਿ ਵੀਰੇ ਤਿੰਨ ਬੰਦੇ ਨੇ ਤੁਹਾਡੇ ਕੋਲ,
ਆਹੋ, ਗਏ ਪੱਠੇ ਨੂੰ ਆ ਲੈਂਦੇ ਉਹਨਾਂ ਨੂੰ। ਦੋ ਹੈਗੇ ਆ, ਤੇ ਇੱਕ ਹੋਰ ਗਿਆ।
ਦੋ ਤੇ ਹਾਂ ਹਾਂ ਮੁੱਕਰਨਾ।
ਤੁਸੀਂ ਆਖਣ ਦੇ ਚਾਹੁੰਦੀ ਵੀਡੀਓ ਬਣਾਈ ਆ।
ਮੈਂ ਤੇਰੇ ਕੋਲ ਉਹ ਪ੍ਰੂਫ ਹੈਗਾ ਵੀਡੀਓ ਦਾ। ਗੋਰੇ ਬਣਾਈ ਮਾੜੀ ਵੀਡੀਓ ਬਣਾਈ, ਭੈਣ ਦੀ ਵੀਡੀਓ ਬਣਾ ਲਾ, ਬਣਾ ਲਾ,
ਦੋ ਦੋ ਬੰਦੇ, ਦੋ ਦੋ ਦੋ, ਇੱਕ ਪੱਠਿਆਂ ਨੂੰ ਗਿਆ ਤੇ ਇੱਕ ਆ ਗਿਆ।
ਬਣਾ ਲਾ ਵੀਡੀਓ। ਮੈਂ ਤੈਨੂੰ ਤੇਰੀ ਵੀਡੀਓ ਚ ਭੈਣੇ ਤੂੰ ਮੇਰੇ ਭੈਣ ਵਰਗੀ ਆ, ਠੀਕ ਆ?
ਉਹ ਰਾਜੂ
ਮੈਂ ਮੈਂ ਤੈਨੂੰ ਭੈਣਾਂ ਵਾਂਗੂ ਬੋਲਣ ਡਿਆ, ਜਿਵੇਂ ਮੇਰੀਆਂ ਬੱਚੀਆਂ ਮੇਰੀਆਂ ਭੈਣਾਂ ਉਵੇਂ ਤੂੰ ਆ, ਹਨਾ? ਮੈਂ ਤੁਹਾਡੇ ਨਾਲ ਕੋਈ ਲੜਨਾ ਨਹੀਂ ਆ, ਕੋਈ ਝਗੜਨਾ ਨਹੀਂ ਆ, ਮੈਂ ਬੰਦੇ ਲੈ ਜਾਣੇ, ਮੈਂ ਕੋਈ ਕਿਸੇ ਤੁਹਾਡੇ ਤੋਂ ਕੋਈ ਕਾਰਵਾਈ ਨਹੀਂ ਕਰਾਉਣੀ, ਪਰ ਮੈਨੂੰ ਜੇ ਪਿਆਰ ਨਾਲ ਦੇ ਦੋਗੇ ਮੈਂ ਇਦਾਂ ਲੈ ਜਾਣੇ ਆ।
ਤੇ ਲੈ ਜਾਓ, ਅਸੀਂ ਡੱਕਣ ਦੇ ਬੰਦੇ ਨੂੰ। ਉਹਨਾਂ ਨੂੰ ਗਏ ਸਾਰੇ ਪੱਠਿਆਂ ਨੂੰ ਗਏ, ਜੇ ਕੋਈ ਨਹੀਂ ਕਹਾ ਉਹਨਾਂ ਨਾਲ ਗੱਲ ਕਰ।
ਕਿੰਨੇ ਬੰਦੇ ਤੂੰ ਆਪ ਹੀ ਦੱਸ ਦੇ, ਕਿੰਨੇ ਬੰਦੇ ਤੂੰ ਦੱਸ ਦੇ?
ਦੋ ਬੰਦੇ।
ਦੋ ਬੰਦੇ ਨਹੀਂ, ਤਿੰਨ ਬੰਦੇ ਤੂੰ ਖੁਦ ਗਿਆ।
ਚੱਲ ਠੀਕ ਹੈ, ਤਿੰਨ ਹੋ ਗਏ।
ਤਿੰਨ ਵਾ ਨਾ ਇਧਰੇ,
ਭੈਣ
ਉਹ ਤਿੰਨ ਟਰੇਲੀਆਂ ਗਏ, ਦੋ ਬੰਦੇ ਗਏ ਆ।
ਤਿੰਨ ਬੰਦੇ ਆ। ਓਏ ਮੱਖਣ ਵੀਰ, ਦੋ ਬੰਦੇ ਆ ਨਾ?
ਨਹੀਂ, ਤਿੰਨ ਟਰੇਲੀਆਂ ਗਈ ਹੈ, ਦੋ ਬੰਦੇ। ਅੰਕਲ ਮੈਨੂੰ ਨਹੀਂ ਪਤਾ, ਇਹਨੂੰ ਪਤਾ।
ਦੋ ਮੱਖਣ ਕਿਉਂ ਦੋਵੇਂ ਆਏ, ਰਾਜੂ ਇੱਕ ਉੱਪਰ ਵੀ ਖੜੇ ਹੋਣੇ ਵੀ ਠਾ ਮੁੜ ਗਏ।
ਸਾਡਾ ਘਰ ਉੱਥੇ ਆ ਮਾਨ ਵਾਲੀ ਬੈਂਕ ਕੋਲੇ।
ਮੱਖਣ ਵੀਰ ਹੁਣ ਤੂੰ ਦੱਸ।
ਪਤਾ ਕੀ ਭਾਈ, ਸਾਨੂੰ ਨਹੀਂ ਬੋਲਦੇ। ਇੱਕ ਮੇਰੀ ਇੱਕ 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 ਮੇਰੀ ਸੁਣੋ ਨਾ, ਮੇਰਾ ਡੇਰਾ ਸਭ ਤੋਂ ਪਰਲਾ, ਇੱਕ ਮਿੰਟ ਖਲੋ, ਮੇਰਾ ਡੇਰਾ ਸਭ ਤੋਂ ਪਰਲਾ ਹੈ ਨਾ, ਤੇ ਇਹਨਾਂ ਕੋਈ ਮਿਲਦੇ ਨਹੀਂ ਲੈ, ਮੈਂ ਨਹੀਂ
ਨਹੀਂ ਤੁਸੀਂ ਕਹਿੰਦੇ ਹੈਗੇ ਹੀ ਨਹੀਂ ਆ। ਹੁਣ ਭੈਣ ਨੇ ਤੁਹਾਡੇ ਮੂੰਹ ਤੇ ਕਹਿਤਾ ਨਾ। ਗੋਰੇ ਪਿੱਛੋਂ ਬਣਾ, ਪਿੱਛੋਂ ਬਣਾ। ਹਾਂ ਮੈਂ ਮੈਂ ਤੁਹਾਡੇ ਨਾਲ ਸਹਿਮਤ ਹਾਂ। ਤੂੰ ਹੁਣੇ ਕਿਹਾ ਸੀ ਇੱਕ ਬੰਦਾ ਨਹੀਂ ਹੈਗਾ ਕੋਲ,
ਮੈਂ ਕਿਹਾ
ਇੱਕ ਤਾਂ ਤੁਹਾਨੂੰ ਲੱਭ ਗਿਆ ਤੇ ਇੱਕ ਇਹ ਗਿਆ।
ਤੂੰ ਆਪੇ ਆਖਿਆ ਵੀ ਇੱਥੇ ਇੱਕ ਵੀ ਨਹੀਂ ਹੈਗਾ। ਯਾਰ ਹੱਦ ਹੋ ਗਈ ਯਾਰ ਮੱਖਣ ਯਾਰ, ਤੂੰ ਹੁਣੇ ਇੱਥੇ ਬੋਲਣ ਡਿਆ ਮੈਨੂੰ। ਉਹ ਮਾਤਾ ਵੀ ਆਖਣੀ ਭੈਣੇ ਸੱਦ ਫਿਰ ਉਹਨਾਂ ਨੂੰ
ਚਲੋ ਉਹਨਾਂ ਨੂੰ ਪੱਠੇ ਲੈ ਕੇ ਆਉਂਦੇ ਹੁਣ, ਪਹਿਲਾਂ ਸੱਦ ਲਿਆ ਅਸੀਂ ਤਾਂ ਕੀ ਪਾਵਾਂਗੇ, ਤੁਸੀਂ ਵੱਢ ਲਿਆਓ ਪੱਠੇ।
ਪੱਠੇ। ਮੈਂ
ਸਾਡੇ ਵੀ ਨਿੱਕੇ ਨਿੱਕੇ ਬੱਚੇ ਗਏ ਪੱਠਿਆਂ ਨੂੰ, ਉਧਰ ਵੇਖਾਂ ਹੱਥ ਬੱਚਿਆਂ ਦੇ।
ਮੰਨਦਾ ਭੈਣੇ ਤੁਹਾਡੇ ਨਿੱਕੇ ਨਿੱਕੇ ਬੱਚੇ ਗਏ ਪੱਠਿਆਂ ਨੂੰ। ਗੋਰੇ ਵਿਖਾ ਯਾਰ ਵਿੱਚ। ਹਾਂ
ਚਾਰ ਬੰਦੇ ਯਾਰ, ਮੋਟਰਸਾਈਕਲ ਵਾਲਾ ਵੀਰ ਖੜਾ ਉਹ ਵੀ ਦੱਸ ਕੇ ਗਿਆ।
ਹਾਂ ਹਾਂ ਸਾਰੇ ਦੱਸ ਕੇ ਗਏ ਭੈਣੇ, ਸਾਡੇ ਕੋਲ ਪ੍ਰੂਫ ਆਏ ਆ।
ਚੱਲ ਮੋਟਰਸਾਈਕਲ ਨੂੰ ਆਖ ਲਿਆ।
ਚੱਲ ਮੇਰੀ ਭੈਣ ਤੂੰ ਕੰਮ ਕਰ, ਉਹਨਾਂ ਪੱਠੇ ਲੈ ਕੇ ਆ ਲੈਂਦੇ। ਪੱਠੇ ਲੈਣ ਕਿ ਉਹ ਮੱਖਣ ਤੇਰਾ ਤੇਰਾ ਗੱਡੀ ਥੋੜੀ ਬੋਲਣ ਲੱਗਿਆ ਤੂੰ ਆ।
ਤੈਨੂੰ ਕਦੇ ਗੱਡੀ 'ਚ ਪਾਉਣ ਲੱਗੇ ਅਸੀਂ।
ਤੇਰਾ ਨਾਂ ਕੀ ਆ? ਕੁਛ ਨਹੀਂ ਕਰਦੇ ਪੁੱਤ, ਕੁਛ ਨਹੀਂ ਕਰਦੇ, ਤੂੰ ਮੇਰਾ ਬੱਚਾ।
ਆਹ ਤੁਹਾਡਾ ਬੰਦਾ ਖੜਾ ਇੱਥੇ। ਅਸੀਂ
ਲੈ ਤੁਹਾਨੂੰ ਆਪਣੇ ਬੱਚੇ ਦੀ ਫਿਕਰ ਹੈਗੀ ਆ। ਆ ਨਹੀਂ ਕਿਸੇ ਦਾ ਬੱਚਾ, ਇਹਨੂੰ ਲੈ ਕੇ ਤੇ ਨਹੀਂ ਚੱਲੇ।
ਮੈਂ ਇੱਥੇ ਨਾ ਰੋਟੀ ਖਾਣੀ।
ਆਏ ਲੈ ਨਹੀਂ ਚੱਲੇ, ਇੱਥੇ ਸਾਡੇ ਕੋਲ ਹੀ, ਅਸੀਂ ਤੁਹਾਡੇ ਕੋਲ ਹੀ ਖੜੇ ਆ।
ਲੈ ਜਾ ਭਰਾਵਾ ਅੰਦਰ ਚੱਲ ਜਾਓ। ਹਾਂ, ਆ ਜਾ ਵੀਰ, ਥੱਲੇ ਆ ਜਾ।
ਜਥੇਬੰਦੀ ਆ ਅਨੰਦਪੁਰ ਸਾਹਿਬ ਵਾਲੇ ਬਾਬਿਆਂ ਦੇ ਨਾਲ।
ਆ ਤੇ ਫੇਰ ਗੁਰੂ ਆਪਾਂ ਗੁਰੂ ਦੇ ਸਿੱਖ ਹਾਂ, ਕਿਤੇ ਆਪਾਂ ਡਰਨਾ ਥੋੜੀ ਆ। ਵਿਚਾਰਾ ਵੇ ਭਗਤ ਵਿਚਾਰਾ, ਇਹਨੂੰ ਬਣਾ ਕੇ ਰੱਖਿਆ।
ਗੁਰੂ ਇਹਨਾਂ ਦੇ ਤਰਸ ਹੀ ਕਰ ਲਓ ਭੈਣ ਜੋ, ਅਸੀਂ ਤੁਹਾਡੇ ਨਾਲ ਖੜੇ, ਮੋਢੇ ਨਾਲ ਮੋਢਾ ਜੋੜ ਕੇ ਅਸੀਂ ਕਹਿੰਦੇ ਸਾਡੇ ਬੰਦੇ ਜੁੜੋ।
ਹਾਂ, ਬੰਦੇ ਹੈਗੇ ਇਹਨਾਂ ਕੋਲ ਹੈਂ?
ਸਾਡੇ ਵੀ ਛੋਟੇ ਛੋਟੇ ਨਿਆਣਾ ਤਨਖਾਹ ਵਿਹਲੇ ਕਰੋ ਜਿਹਨੂੰ ਬੰਦੇ ਵਿਹਲੇ ਕਰੋ, ਇਹਨੇ ਕਹਿੰਦੇ ਕਹਿੰਦੇ ਮਾਂ ਪਿਓ ਹੈਗੇ।
ਅੱਛਾ, ਕਿਹਦਾ ਤਨਖਾਹ ਦੇ ਦਿਆ ਕਰੋ? ਅੱਛਾ, ਬਣਾਈ ਹੋਈ ਕਿਸੇ ਦੀ? ਕਿੰਨੀ ਤਨਖਾਹ ਦੋਗੇ ਇੱਕ ਇੱਕ ਬੰਦੇ ਦੀ?
ਜਿੰਨੀ ਤੁਸੀਂ ਆਖੋਗੇ ਉਨੀ ਦੇ ਜਿੰਨੀ ਤੁਸੀਂ ਆਖਦੇ ਉਨੀ ਵਿਹਲੇ ਕਰੋ।
ਹੂੰ। ਤੇ
ਕੱਪੜੇ ਵੀ ਵਧੀਆ ਤੇ ਕੱਪੜੇ ਵੀ ਆ ਵੇਖੋ, ਦੋ ਅੱਗੇ ਆਇਆ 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 ਹੀ ਹੋਣੇ ਅੱਗੇ
ਨਹੀਂ,
ਆਏ ਦਸ ਦਿਨ ਹੋ ਗਏ ਸਾਰੇ ਆਏ ਨੂੰ।
ਇੱਕ ਬੰਦੇ ਦਾ ਮੈਨੂੰ ਕਿੰਨਾ ਦੋਗੇ? ਇੱਕ ਬੰਦੇ ਦੇ ਕਿੰਨੇ ਦੋਗੇ ਮੈਨੂੰ?
ਕੀ ਤਨਖਾਹ ਹੁੰਦੀ ਬੰਦੇ ਦੀ?
ਹੈਂ?
ਕੰਮ ਤੁਸੀਂ ਵੇਖ ਲੈਣਾ ਕਿੰਨਾ ਕੰਮ ਕਰਦੇ ਸਾਡੇ, ਕਿੰਨੇ ਆਹ ਵੇਖ ਡੰਗਰ ਹੈਗੇ ਮੇਰੇ ਕੋਲ, ਥੋੜੇ ਡੰਗਰ ਹੈਗੇ।
ਨਹੀਂ, ਅੱਗੇ ਤੁਸੀਂ ਤਨਖਾਹ ਦਿੰਦੇ ਇਹਨਾਂ ਨੂੰ? ਮਤਲਬ ਕਿ ਕੋਈ ਖੜ
ਅੱਗੇ ਕਿਹਨੂੰ ਹੈਗਾ ਨਹੀਂ, ਆਇਆ ਹੀ ਨਹੀਂ ਕੋਈ ਤੇ ਦੇਣੀ ਕਿਹਨੂੰ, ਇਹਨੂੰ ਦੱਸ ਦੇਣਾ, ਇਹ ਤਾਂ ਤਨਖਾਹ ਕਿਹਨੂੰ ਦੇਣੀ।
ਹਾਂ
ਬੀੜੀ ਬੂੜੀ ਦਿੰਦੇ ਆ ਇਹਨੂੰ ਲਿਆ ਕੇ।
ਹਾਂ
ਬੀੜੀ ਪੀਂਦਾ, ਬੀੜੀ ਦਿੰਦੇ ਆ, ਰੋਟੀ ਦਿੰਦੇ ਆ, ਦੁੱਧ ਦਿੰਦੇ ਰਾਤ ਨੂੰ, ਚਾਹ ਜਿਸ ਤਰ੍ਹਾਂ ਆਪ ਪੀ ਉਸ ਤਰ੍ਹਾਂ
ਨਹੀਂ, ਤਨਖਾਹ ਕਿੰਨੀ ਦੋਗੇ ਮੈਨੂੰ?
ਜਿੰਨੀ ਤੁਸੀਂ ਲੈ ਜਿ- ਤੁਸੀਂ ਕਿੰਨੇ ਮੰਗਦੇ ਜੀ?
ਹਾਂ, ਇੱਕ ਬੰਦੇ ਦੀ ਦੇ ਦੋਗੇ ਦਸ ਹਜ਼ਾਰ?
ਮਹੀਨੇ ਦਾ ਲੈ ਲਿਆ ਕਰੋ।
ਹਾਂ, ਠੀਕ ਹੈ। ਕਿੰਨੇ ਬੰਦੇ ਰੱਖ ਲਓ? ਕਿੰਨੇ ਬੰਦੇ?
ਸਾਡੇ ਕੋਲ ਦੋ ਬੰਦੇ ਬਾਹਰ ਹੋ ਗਏ।
ਅੱਛਾ, ਤੇ ਦੂਜਿਆਂ ਕੋਲ, ਉਹਨਾਂ ਪਰਲਿਆਂ ਕੋਲ, ਉਹਨਾਂ ਪਰਲਿਆਂ ਕੋਲ ਹੈਂ? ਤੁਹਾਡੇ ਇੱਥੇ
ਆਂਦੇ ਜਾਂਦੇ ਅੱਗੇ ਵੀ ਆਉਂਦੇ, ਨੱਸ ਜਾਂਦੇ ਕਦੇ, ਇੱਕ ਰਾਤ ਕੱਟਦੇ, ਕੋਈ ਨਹੀਂ ਕੱਟਦੇ।
ਤੁਸੀਂ ਲੈ ਕੇ ਕਿੱਥੋਂ ਆਉਂਦੇ ਇਹਨਾਂ ਨੂੰ? ਹੈਂ?
ਕਿਹੜਾ?
ਆਵੇ, ਇਹ ਵੀ ਤੁਹਾਡਾ ਹੀ ਆ, ਇਹ ਵੀ ਤੁਹਾਡਾ ਹੀ ਆ।
ਸਾਡਾ ਨਹੀਂ ਹੈਗਾ ਇਹ।
ਪੁੱਛ ਲੈਨੇ ਇਹਨਾਂ ਤੋਂ,
ਉਹ ਨਹੀਂ, ਸਾਡਾ ਨਹੀਂ ਹੈਗਾ ਬਾਈ। ਆ ਵੇ ਸਾਡਾ ਜਿੱਥੇ
ਯਾਰ ਇਹਦੀ ਵੀਡੀਓ
ਵਿਖਾ ਦੇ ਤੂੰ,
ਪੁੱਛ ਲੈਨੇ ਆ, ਪੁੱਛ ਲੈਨੇ ਆ।
ਬੰਦੇ ਖੜੇ ਨੇ।
ਵਿਖਾ ਦੇ, ਵਿਖਾ ਦੇ। ਸਾਡੇ ਕੋਲ ਨਹੀਂ ਰਹਿੰਦਾ ਬੰਦਾ, ਜਿਹੜਾ ਰਹਿੰਦਾ ਉਹ ਦੱਸ ਦਿੱਤਾ ਤੁਹਾਨੂੰ।
ਭੈਣ ਕਹਿੰਦੀ ਆ ਕਿ ਇੱਕ ਬੰਦੇ ਦੇ ਤੁਹਾਨੂੰ ਮੈਂ ਦਸ ਹਜ਼ਾਰ ਰੁਪਇਆ ਦੇ ਦਿਆ ਕਰੂੰਗਾ। ਤੇ ਵੇਖੋ ਕਿੰਨੀ ਕਮਾਈ ਕਰਦੇ ਬੰਦੇ। ਇਹ ਤੇ ਵੀਰ ਉਦਾਂ ਲੱਗਦਾ ਇਹ ਇਹਨਾਂ ਦੀ ਹੋਣਾ ਵਾ। ਹੋਰ ਵੀਰੇ, ਕੀ ਨਾਂ ਤੇਰਾ? ਕੀ ਨਾਂ ਵੀਰੇ? ਕੀ ਨਾਂ ਤੁਹਾਡਾ? ਕੀ ਨਾਮ ਆ? ਹੈ ਰਾਮ?
ਕੰਮ ਕਿੱਥੇ ਕਰਦਾ?
ਕੰਮ ਕਿੱਥੇ ਕਰਦੇ? ਕੰਮ ਕਿੱਥੇ ਕਰਦੇ? ਬਸ ਮੰਨ ਭੈਣੇ ਹੁਣ
ਹਾਂ ਦੱਸ ਭੈਣੇ।
ਉਹ ਸਾਡੇ ਕੋਲ ਰਹਿੰਦਾ ਨਹੀਂ, ਕੀ ਕੰਮ ਕਰਦਾ ਇਹ?
ਪੱਟੇ ਕੀ ਕਰਦਾ ਇਹਨਾਂ ਦਾ ਕੰਮ ਕੀ ਕਰਦਾ ਹੈ?
ਭੈਣੇ ਮੈਂ ਇੱਥੇ ਸਾਧਨ।
ਚੁੱਪ ਚੁੱਪ ਗਿੰਦੂ ਚੁੱਪ। ਕੀ ਕੰਮ ਕਰਦਾ ਪਿਆ ਵੀਰੇ?
ਉਹ ਦੱਸ ਦੇ ਤੂੰ, ਸਾਡੇ ਕੋਲ ਹੀ ਰਹਿੰਦਾ ਰਹਿੰਦਾ ਇਹ।
ਹੈ ਹੈ ਤੇ ਹੋਰ ਬੰਦੇ ਹੈਗੇ ਇਹਨਾਂ ਕੋਲ।
ਚੱਲ ਭਈਆ, ਮੈਂ ਕਿਹਾ ਖੰਗਣ ਆ ਗਿਆ, ਨਸ਼ੇ ਮਹਿੰਦੀ ਲੱਗੀ ਤੇ ਚੱਲ ਮੇਰੇ ਭਾਈ।
ਬਸ ਬੈਠਾ, ਮੈਂ ਹੈਪੀ ਨੂੰ ਫੋਨ ਲਾਉਂਦਾ।
ਕਿੱਥੋਂ ਲੈਂਦੇ?
ਕੀ?
ਹਾਂਜੀ ਬਾਬਾ ਜੀ।
ਆਪੇ ਆਏ ਜਾਂ ਨਹੀਂ, ਆਪੇ ਲੈਂਦੇ ਜਾਂ ਕਿੱਦਾਂ?
ਹੋਰ ਹੈਪੀ ਵੀਰ, ਕੀ ਹਾਲ ਆ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਬਸ ਵਧੀਆ ਵਧੀਆ। ਕਿੱਥੇ ਸੰਗਤਾਂ?
ਮੈਂ ਇੱਥੇ ਆਸ਼ਰਮ ਹੀ ਹਾਂ ਹੁਕਮ।
ਇਹ ਮੈਂ ਤੇਰੇ ਗਵਾਂਢ ਆਇਆ ਸੀ ਇੱਧਰ ਮੱਲਾਵਾਲ ਆ, ਜਿਹੜਾ ਮਾਨਾਵਾਲ, ਮਾਨਾਵਾਲ।
ਮੰਨਾ ਵਾਲਾ।
ਅੱਛਾ ਅੱਛਾ।
ਤੇ ਬੰਦੇ ਰੱਖੇ ਇਹਨਾਂ ਨੇ ਗੁਜਰਾਂ ਨੇ, ਦੋ ਬੰਦੇ ਤੇ ਮੈਨੂੰ ਲੱਭ ਗਿਆ।
ਅੱਛਾ ਅੱਛਾ, ਮਾਨ ਵਾਲੇ ਕਿੱਥੇ ਜੇ ਕਰਕੇ?
ਮਾਨਾਵਾਲ ਜਿਹੜਾ ਉਹ ਫਲਾਈਓਵਰ ਨਹੀਂ ਆ ਅੰਮ੍ਰਿਤਸਰ ਨੂੰ ਵੜਦਾ
ਆਹੋ ਆਹੋ।
ਆ, ਉਹ ਜਿਹੜਾ ਗੋਲ ਘੁੰਮ ਕੇ ਅੰਮ੍ਰਿਤਸਰ ਨੂੰ ਵਿੱਚ ਵੜਦਾ, ਉੱਥੇ ਜੇ ਅਸੀਂ ਉਹ- ਉਹਦੀ ਨੁੱਕਰ ਤੇ, ਦਿੱਲੀ ਪਬਲਿਕ ਸਕੂਲ ਦੀ Back side.
ਅੱਛਾ, ਆ ਗਏ ਕਾਬੂ? ਮੈਂ ਆ ਗਏ ਕਾਬੂ।
ਆ ਜਾ ਆ ਜਾ, ਦੋ ਜਣੇ ਆ ਗਏ ਆ, ਹੋਰ ਵੀ ਲਈ ਇਹਨਾਂ ਤੋਂ।
ਨਹੀਂ, ਕਿੰਨੇ ਕਿੰਨੇ ਕੁ ਬੰਦੇ ਉੱਥੇ ਡੇਰੇ ਕਿੰਨੇ ਆ?
ਅ, ਡੇਰੇ ਉਹਨਾਂ ਦੇ ਤਿੰਨ ਚਾਰ ਡੇਰੇ ਆ ਉੱਥੇ ਉਹਨਾਂ ਦੇ, ਮੱਖਣ ਉਹਨਾਂ ਦੇ ਡੇਰੇ ਆ, ਮੱਖਣ ਵੀਰ ਉਹਨਾਂ ਦਾ ਡੇਰਾ ਵਾ।
ਮੱਖਣ ਮੱਖਣ ਕੋਈ ਨਹੀਂ, ਖਿੱਚੋ ਤੁਸੀਂ ਇਹਨਾਂ ਨੂੰ।
ਨਹੀਂ ਆਉਣਾ ਨਹੀਂ, ਮੈਂ ਕਿਹਾ ਤੇਰੇ ਗਵਾਂਢ ਆਇਆ, ਵੇਖ ਲੈ ਜਾਉਣਾ ਤੇ।
ਨਹੀਂ, ਹੁਣ ਮੈਂ ਤਾਂ ਡਿਊਟੀ ਤੇ ਹੈਗਾ ਵਾਂ।
ਹੈ?
ਹੁਣ ਮੈਂ ਤਾਂ ਵਿਹਲੇ ਹੋਣਾ ਵਾ ਚਾਰ ਵਜੇ।
ਡਿਊਟੀ ਕਰਨਾ ਕਿਤੇ?
ਹਾਂ ਹਾਂ, ਮੈਂ ਤੇ ਲੱਗ ਹੀ ਆ ਮੈਂ ਆਸ਼ਰਮ ਦੇ ਉੱਦਾਂ।
ਚੱਲ ਕੋਈ ਗੱਲ ਨਹੀਂ। ਅੱਛਾ, ਵੇਖ ਲੈ ਜੇ ਦਸ ਮਿੰਟ ਨਿਕਲਦੇ ਆ ਜਾ, ਵੇਖ ਲਾ।
ਚਾਰ ਕੁ ਵਜੇ ਫ੍ਰੀ ਹੋਣਾ ਪੂਰੇ। ਮੈਂ ਤੁਸੀਂ ਕਰੋ, ਜੇ ਨਹੀਂ ਕੋਈ ਨਿਬੜੂਗਾ ਫਿਰ ਅਸੀਂ ਆ ਜਾਂਗੇ ਦੋ ਜਣੇ।
ਚਲੋ ਠੀਕ ਆ।
ਹਾਂ, ਪੌਣੇ ਕੁ ਚਾਰ ਫ੍ਰੀ ਹੋ ਜਾਣਾ ਮੈਂ।
ਚਲੋ ਠੀਕ ਆ, ਦੇਖਦੇ ਆ। ਤੇ ਜੇ ਤੇ ਬੰਦੇ ਦੇ ਦਿੰਦੇ ਆ, ਮੈਂ ਤੈਨੂੰ ਇੱਕੋ ਗੱਲ ਕਹੀ, ਮੈਂ ਕਿਹਾ ਮੈਨੂੰ ਬੰਦੇ ਦੇ ਦਿਓ, ਮੈਂ ਕੁਛ ਨਹੀਂ ਆਂਦਾ ਤੁਹਾਨੂੰ।
ਹਾਂ ਬਸ।
ਜੇ ਤੇ ਬੰਦੇ ਦੇ ਦਿੰਦੇ ਠੀਕ ਆ, ਨਹੀਂ ਤੇ ਫਿਰ ਆਪਾਂ ਪੁਲਿਸ।
ਨਹੀਂ ਨਹੀਂ, ਕਹਿ ਦੋ ਤੁਸੀਂ, ਕਹਿ ਦੀ ਉਹਨੂੰ ਕਹੀ ਅਸੀਂ ਉਹ ਸਾਡਾ ਗੁਆਂਢੀ, ਅਸੀਂ ਉਹਨੂੰ ਵੀ ਸੱਦ ਲੈਣਾ ਸੀ, ਮੁੜ ਕੇ ਨਾ ਕਹਾਂਗੇ ਤੇ ਬੰਦੇ।
ਮੈਂ ਵੀ ਆਵੇ ਅ, ਮੱਖਣ ਵੀਰ ਨੂੰ ਤੇਰਾ ਨਾਂ ਹੀ ਲਿਆ ਵਾ ਤੇ ਨਾਂ ਸੁਣ ਕੇ ਤੇ ਕਹਿੰਦਾ ਵੱਲੇ ਵਾਲਾ, ਮੈਂ ਕਿਹਾ ਬਸ ਉਹੀ ਬੁਲਾਈ।
ਮੈਂ ਪ੍ਰਧਾਨ ਵੀ ਆਏ ਇੱਥੇ।
ਹਾਂ ਉਹਨੂੰ ਹਾਂ ਉਹਨੂੰ ਕਹਿ ਦੇ, ਨਹੀਂ ਤੇ ਮੁੜ ਕੇ ਕੰਮ ਖਰਾਬ ਹੋਣਾ, ਚੁੱਪ ਕਰਕੇ ਦੇ ਦੇਗਾ ਤੇ ਅਸੀਂ ਚੱਲ ਜਾਂਗੇ, ਅਸੀਂ ਤੈਨੂੰ
ਹਾਂ
ਉੱਥੇ ਹੋਰ ਕੋਈ ਨਹੀਂ
ਕੁਛ ਨਹੀਂ ਆਂਦੇ।
ਬਸ ਉਹਦੇ ਕੋਲ ਤੇ ਨਹੀਂ ਆ, ਉਹਦੇ ਨਾਲ ਦੇ
ਹਾਂ।
ਬਾਕੀ ਉਹਨੂੰ ਕਿ ਚੋਰੀ ਰੱਖੇ ਆ ਤੂੰ ਪੁੱਤ, ਸਰਕਾਰ ਚੋਰੀ ਆ, ਚੋਰੀ ਰੱਖੇ ਆ, ਪਛਤਾਉਣ ਮੁੜ ਕੇ ਪਛਤਾਏਗਾ ਹੀ, ਫਾਇਦਾ ਨੀ ਕੋਈ।
ਪਰਿਵਾਰ ਵਾਲਿਆਂ ਕੋਲ ਹੈਗੇ ਆ। ਹਾਂ, ਦੋਵੇਂ ਦ- ਦੋ ਮੇਰੇ ਕੋਲ ਆ ਗਏ ਆ, ਦੋ ਮੈਂ ਫੜ ਲਏ ਆ ਤੇ ਦੋਵੇਂ ਦਿਮਾਗੀ ਸਹੀ ਨਹੀਂ ਆ।
ਠੀਕ ਠੀਕ ਆ, ਕੋਈ ਨੀ, ਤੁਹਾਡੇ ਨਾਲ ਆ, ਕੋਈ ਚੱਕਰ ਨਹੀਂ। ਮੈਂ ਵਿਹਲੇ ਹੋਣਾ ਪੌਣੇ ਕੁ ਚਾਰ।
ਚਲੋ ਠੀਕ ਆ, ਮੈਂ ਕਰ ਲਾਊ ਫੋਨ, ਜੇ ਨਹੀਂ ਨਾ ਮਸਲਾ ਹੱਲ ਹੁੰਦਾ ਫਿਰ ਫੋਨ ਲਾਊ ਮੈਂ।
ਹਾਂ ਹਾਂ, ਮੈਂ ਪੌਣੇ ਕੁ ਚਾਰ ਵਿਹਲੇ ਹੋਣਾ, ਮੈਂ ਵੀਹ ਹੁੰਦਾ ਤੁਹਾਨੂੰ ਫੋਨ ਕਰ ਲੈਣਾ ਕੋਈ।
ਓ ਓਕੇ ਵੀਰ ਜੀ, ਓਕੇ।
ਓਕੇ।
ਸੋ ਦੋਸਤੋ, ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਦੀਆਂ ਘਟਨਾਵਾਂ ਬਾਰੇ ਜੋ ਕਿ ਪੰਜਾਬ ਦੇ ਵਿੱਚ ਦਿਨ ਪਰ ਦਿਨ ਵੱਧਦੀਆਂ ਹੀ ਜਾ ਰਹੀਆਂ ਨੇ? ਜਰੂਰ ਕਮੈਂਟ ਕਰਨਾ। ਜੇਕਰ ਤੁਹਾਨੂੰ ਲੱਗਦਾ ਹੈ ਇਹ ਜੋ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਇਹ ਗਲਤ ਨੇ, ਤਾਂ ਕਮੈਂਟਾਂ ਦੇ ਵਿੱਚ ਆਪਣੀ ਰਾਏ, ਆਪਣੇ ਵਿਚਾਰ ਜਰੂਰ ਸ਼ੇਅਰ ਕਰਕੇ ਜਾਣਾ ਤੇ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ ਅਤੇ ਬਾਬਾ ਰਤਨਦੇਵ ਸੇਵਾ ਸੁਸਾਇਟੀ ਦੇ ਇਹਨਾਂ ਕਾਰਜਾਂ ਦੇ ਲਈ ਇੱਕ ਲਾਈਕ ਤਾਂ ਬਣਦਾ ਹੈ।